ਵੀ ਇੱਕ ਭੇਡ ਸਾਲ ਦੀ ਕਿੰਨੀ ਕੁ ਇਨਕਮ ਦੇ ਦਿੰਦੀ ਆ ਬੰਦੇ?
ਵੈਸੇ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ, ਇਨਕਮ ਵਾਸਤੇ ਹੀ ਕਰਦੇ ਹਾਂ। 10,000 ਰੁਪਿਆ ਬਿਲਕੁਲ ਸ਼ੁੱਧ ਪ੍ਰੋਫਿਟ ਇੱਕ ਭੇਡ ਛੱਡਦੀ ਹੈ।
ਹੂੰ
ਜੇ ਕਿਸੇ ਬੰਦੇ ਨੇ 100 ਭੇਡ ਰੱਖੀ ਹੈ ਤਾਂ ਸਿੱਧਾ 10 ਲੱਖ ਰੁਪਿਆ ਹੋ ਗਿਆ। ਜਿਵੇਂ ਬੱਕਰੀ ਦਾ ਫਾਰਮ ਕਰਨਾ ਜਾਂ ਅਮਰੀਕਨ ਗਾਈਆਂ ਦਾ ਫਾਰਮ ਕਰਨਾ, ਮੈਂ ਕਹਿੰਦਾ ਹੁੰਦਾ ਇਹ ਡਿਫੀਕਲਟ ਪਾਰਟ ਹੈ।
ਹੂੰ
ਮੱਝਾਂ ਦਾ ਕਰਨਾ ਤੇ ਭੇਡ ਦਾ ਕਰਨਾ ਇਹ ਸੌਖਾ ਹੈ।
ਇਹ ਸੌਖਾ।
ਹਾਂ, ਇਹ ਦੋਨਾਂ ਚੀਜ਼ਾਂ ਦਾ ਰਫ ਟਫ ਸੌਦਾ ਜੀ। ਮੱਝ ਵਾਲਾ ਸੌਦਾ, ਉਹਨੂੰ ਪੱਖਾ ਲਾਓ ਨਾ ਲਾਓ, ਉਹਨੇ ਤਾਂ ਵੀ ਕੱਟ ਜਾਣਾ ਤੇ ਉਹਨੂੰ ਕੂਲਰ ਚਾਹੀਦਾ।
ਹੂੰ ਹੂੰ
ਤਰ੍ਹਾਂ ਹੀ ਬੱਕਰੀਆਂ ਨਾਲੋਂ ਇਹਨਾਂ ਦਾ ਜਿਹੜਾ ਫਾਰਮ ਹੈ ਉਹ ਜ਼ਿਆਦਾ ਸਕਸੈਸਫੁਲ ਹੁੰਦਾ ਹੈ, ਕਮਾਈ ਜ਼ਿਆਦਾ ਹੈ, ਖੇਚਲਾ ਘੱਟ ਹੈ। ਫਾਰਮ ਦੇ ਵਿੱਚ ਜੇ ਅਸੀਂ ਸਵੇਰੇ ਆਉਂਦੇ ਹਾਂ ਭਾਜੀ, ਸਾਰਾ ਘੰਟਾ ਕੁ ਲੱਗਦਾ ਹੈ।
ਹੂੰ
ਪੱਠੇ ਪਾ ਦੇਣੇ ਆ ਤੇ ਪਾਣੀ ਪਾ ਦੇਣਾ, ਟੱਬ ਲੱਗੇ ਹੋਏ ਆ ਬਸ।
ਹੂੰ ਹੂੰ
ਤੇ ਦੂਸਰਾ ਲਾ ਲਓ ਵੀ ਸਾਰਾ 15-20 ਮਿੰਟਾਂ 'ਚ ਸਫਾਈ ਹੋ ਜਾਂਦੀ ਹੈ ਤੇ ਘੰਟਾ ਡੇਢ ਘੰਟਾ ਸਵੇਰੇ ਲੱਗਦਾ।
ਹੂੰ ਹੂੰ
ਉਸ ਤੋਂ ਬਾਅਦ 2 ਵਜੇ ਆ ਕੇ ਦੁਬਾਰਾ ਅਸੀਂ ਰਿਪੀਟ ਕਰ ਦਿੰਦੇ ਇਹੀ ਕੰਮ।
ਤੇ ਸ਼ਾਮ ਨੂੰ
ਤੇ ਸ਼ਾਮ ਨੂੰ ਤਾਂ ਬਸ ਕੁਝ ਨਹੀਂ ਕਰਨਾ ਜੀ ਅਸੀਂ।
ਕੁਛ ਨਹੀਂ,
ਹਾਂ, 2 ਵਜੇ ਬਸ ਮੱਝਾਂ ਵਾਂਗੂ ਹੀ ਪਾਉਂਦੇ ਅਸੀਂ ਤਾਂ। ਉਹ ਤੋਂ ਬਾਅਦ ਆਪੇ ਖਾਈ ਜਾਂਦੀਆਂ।
ਐਦੋਂ ਬਾਅਦ
ਪਾਣੀ ਜਦੋਂ ਲੋੜ ਹੈ ਘੱਟੋ ਘੱਟ 20 ਵਾਰ ਪੀਂਦੀਆਂ ਦਿਨ 'ਚ, ਜ਼ਿਆਦਾ ਹੀ ਪੀਂਦੀਆਂ ਹੋਣਗੀਆਂ।
ਪਾਣੀ ਪਿਆਉਣਾ ਪੈਂਦਾ। ਸਤਿ ਸ੍ਰੀ ਅਕਾਲ ਦੋਸਤੋ, ਬਾਈ ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਤੁਹਾਨੂੰ ਇੱਕ ਭੇਡਾਂ ਦਾ ਫਾਰਮ ਦਿਖਾਉਣਾ ਤੇ ਬਾਈ ਨਾ ਜਿਹੜੀ ਵਕਾਲਤ ਦੀ ਪੜ੍ਹਾਈ ਕਰਦਾ, ਨਾਲ ਦੀ ਨਾਲ ਉਹਨੇ ਭੇਡਾਂ ਦਾ ਫਾਰਮ ਆ ਉਹ ਸ਼ੁਰੂ ਕੀਤਾ। ਤੇ ਤੁਹਾਨੂੰ ਸਾਰੀ ਗੱਲਬਾਤ ਅੱਜ ਭੇਡਾਂ ਬਾਰੇ ਦੱਸਣੀ ਆ, ਕਿਉਂਕਿ ਕਈ ਬਾਈਆਂ ਦੇ ਕਮੈਂਟ ਵੀ ਆਉਂਦੇ ਸੀ ਵੀ ਬਾਈ ਭੇਡਾਂ ਤੇ ਵੀਡੀਓ ਬਣਾਓ, ਭੇਡਾਂ ਤੇ ਬਣਾਓ। ਤਾਂ ਅੱਜ ਆਪਾਂ ਇੱਕ ਇਹੋ ਜਿਹੇ ਕਾਮਯਾਬ ਬੰਦੇ ਭਾਲੇ ਆ ਜਿਨ੍ਹਾਂ ਨੇ ਕਿ 3-4 ਸਾਲ ਤੋਂ ਭੇਡਾਂ ਫਾਰਮ ਆ ਜਿਹੜਾ ਉਹ ਕੀਤਾ ਹੋਇਆਗਾ। ਤੇ ਆਪਾਂ ਪਿੰਡ ਦਰਿਆਪੁਰ ਦੇ ਵਿੱਚ ਖੜ੍ਹੇ ਆ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਜਿਵੇਂ ਬਾਈਆਂ ਦਾ ਬੈਨਰ ਲੱਗਿਆ ਹੋਇਆ ਪੰਜਾਬ Sheep farm. ਤੇ ਇਹ ਕਿੱਤੇ ਬਾਰੇ ਆਪਾਂ ਅੱਜ ਸਾਰੀ ਜਾਣਕਾਰੀ ਤੁਹਾਨੂੰ ਦੇਣੀ ਹੈ ਵੀਡੀਓ ਦੇ ਜ਼ਰੀਏ, ਤੇ ਬਾਈਆਂ ਨਾਲ ਗੱਲਾਂ ਬਾਤਾਂ ਇਹ ਵੀਡੀਓ ਦੇ ਵਿੱਚ ਆਪਾਂ ਕਰਦੇ ਹਾਂ ਵੀ ਭੇਡ ਤੋਂ ਕਿੰਨੀ ਕੁ ਕਮਾਈ ਹੋ ਸਕਦੀ ਆ, ਕੀ ਬੱਕਰੀਆਂ ਤੋਂ ਜ਼ਿਆਦਾ ਕਮਾਈ ਭੇਡ ਦਿੰਦੀ ਆ ਜਾਂ ਫਿਰ ਬੱਕਰੀਆਂ ਦਾ ਫਾਰਮ ਕਾਮਯਾਬ ਆ ਜਾਂ ਭੇਡਾਂ ਦਾ। ਇਹ ਗੱਲਬਾਤ ਅੱਜ ਆਪਾਂ ਬਾਈਆਂ ਨਾਲ ਕਰਨੀ ਆ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ
ਠੀਕ ਠਾਕ ਜੀ ਬਾਈ ਜੀ, ਵਧੀਆ ਜੀ।
ਠੀਕ ਹੈ। ਤੇ ਬਾਈ ਪਹਿਲਾਂ ਤਾਂ ਤੁਹਾਡੇ ਫਾਰਮ ਦੀ ਲੋਕੇਸ਼ਨ ਤੇ ਫਾਰਮ ਦਾ ਨਾਮ ਕੀ ਆ ਤੇ ਤੁਹਾਡਾ ਫੋਨ ਨੰਬਰ ਦੱਸ ਦਿਓ।
ਸਭ ਤੋਂ ਪਹਿਲਾਂ ਤਾਂ ਜੀ Valaiti TV channel ਦਾ ਤੁਹਾਡਾ ਧੰਨਵਾਦ, ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਫਾਰਮ ਨੂੰ ਆ ਕੇ ਵਿਜ਼ਿਟ ਕੀਤਾ ਹੈ। ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡਾ ਜਿਹੜਾ ਪਿੰਡ ਹੈ ਜੀ ਉਹ ਹੈਗਾ ਦਰਿਆਪੁਰ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ, ਪੰਜਾਬ।
ਹੂੰ
ਤੇ ਸਾਡੇ ਫਾਰਮ ਦਾ ਨਾਮ ਹੈ ਜੀ ਪੰਜਾਬ Sheep farm. ਤੇ ਸਾਡਾ ਮੋਬਾਈਲ ਨੰਬਰ ਹੈ ਜੀ 9876333827। ਦੂਸਰਾ ਮੋਬਾਈਲ ਨੰਬਰ ਹੈ ਜੀ 9877675901। ਤੇ ਸਾਡਾ ਪੰਜਾਬ Sheep farm ਦੇ ਨਾਂ ਤੇ ਚੈਨਲ ਵੀ ਬਣਿਆ ਹੋਇਆ ਜੀ, ਤੇ ਉਹਨੂੰ ਤੁਸੀਂ YouTube, Facebook, Instagram ਤੇ ਫੋਲੋ ਕਰ ਸਕਦੇ ਹੋ। ਭੇਡਾਂ ਬੱਕਰੀਆਂ ਸੰਬੰਧੀ ਕਿਸੇ ਪ੍ਰਕਾਰ ਦੀ ਜਾਣਕਾਰੀ ਲੈਣੀ ਹੋਵੇ ਤੁਸੀਂ ਉਸ ਚੈਨਲ ਤੋਂ ਲੈ ਸਕਦੇ ਹੋ।
ਠੀਕ ਆ ਬਾਈ।
ਹਾਂਜੀ
ਤੇ ਬਾਈ ਇਹ ਫਾਰਮ ਨੂੰ ਆਪਾਂ ਨੂੰ ਕਿੰਨਾ ਕੁ ਸਮਾਂ ਹੋ ਗਿਆ ਕੀਤੇ ਨੂੰ?
ਹਾਂਜੀ, 2-3 ਸਾਲ, ਮਤਲਬ 2 ਸਾਲ ਤੋਂ ਵੱਧ ਹੋ ਚੱਲਿਆ ਜੀ ਹੁਣ ਸਾਨੂੰ।
ਠੀਕ ਹੈ।
ਹਾਂਜੀ
ਤੇ ਤੁਹਾਨੂੰ 2-3 ਸਾਲ ਹੋ ਗਏ ਫਾਰਮ ਕਰਦਿਆਂ ਨੂੰ।
ਹਾਂਜੀ।
ਤਾਂ ਬਾਈ ਤੁਸੀਂ ਐਂ ਨਹੀਂ ਸੋਚਿਆ ਵੀ ਬੱਕਰੀਆਂ ਦਾ ਕਰੀਏ ਕਿ ਸਿੱਧਾ ਭੇਡਾਂ ਦੀ ਕੀਤਾ ਫਾਰਮ?
ਨਹੀਂ ਬਾਈ ਜੀ, ਅਸੀਂ ਬੱਕਰੀਆਂ ਦਾ ਕਰਿਆ ਸੀਗਾ।
ਹੂੰ
ਤੇ ਬੱਕਰੀਆਂ ਦਾ ਫਾਰਮ ਅਸੀਂ ਕਰਿਆ ਸੀ। ਬੱਕਰੀਆਂ ਦੇ ਫਾਰਮ ਦੇ ਵਿੱਚ ਸਾਨੂੰ ਕੋਈ ਪ੍ਰੋਫਿਟ ਨਹੀਂ ਇੰਨਾ ਲੱਗਿਆ, ਉਹਦੇ ਵਿੱਚ ਦਿੱਕਤਾਂ ਜ਼ਿਆਦਾ ਨਹੀਂ ਇਹਨਾਂ ਦੇ ਅਕੋਰਡਿੰਗ।
ਠੀਕ ਹੈ।
ਠੀਕ ਹੈ ਜੀ।
ਕਿੰਨੀਆਂ ਬੱਕਰੀਆਂ ਦਾ ਫਾਰਮ ਕੀਤਾ ਸੀ ਬਾਈ?
ਅਸੀਂ 25 ਕੁ ਬੱਕਰੀਆਂ ਰੱਖੀਆਂ ਸੀ ਭਰਾਵਾ।
25 ਕੁ ਬੱਕਰੀਆਂ ਰੱਖੀਆਂ ਸੀ, ਉਹਦੇ ਵਿੱਚੋਂ ਤੁਹਾਨੂੰ ਮੁਨਾਫਾ ਜਿਹੜਾ ਉਹ ਲੱਗਿਆ ਨਹੀਂ?
ਨਹੀਂ, ਮੁਨਾਫਾ ਹੀ ਲੱਗਿਆ, ਉਲਟਾ ਲਾਸ ਹੀ ਹੋਇਆ ਸਾਨੂੰ।
ਲਾਸ ਹੋ ਗਿਆ।
ਹਾਂ।
ਕੀ ਦਿੱਕਤਾਂ ਆਈਆਂ ਬਈ ਉਹ ਬੱਕਰੀ ਫਾਰਮ ਦੇ ਵਿੱਚ?
ਬੱਕਰੀ ਫਾਰਮ ਦੇ ਵਿੱਚ ਜਿਵੇਂ ਸਰਦੀ ਦੇ ਵਿੱਚ ਹੈ ਜੀ, ਉਹ ਨਮੂਨੀਆ ਜ਼ਿਆਦਾ ਫੜਦੀ ਹੈ। ਤੇ ਦੂਸਰੀ ਗੱਲ, ਜਿਹੜੀਆਂ ਬੱਕਰੀਆਂ ਉਹ ਇੱਕ ਦੂਜੇ ਦੇ ਕਈ ਵਾਰ ਟੱਕਰ ਮਾਰੀ, ਪੇਟ 'ਚ ਹੀ ਬੱਚਾ ਮਰ ਗਿਆ। ਥਣਾਂ ਦੀ ਮਸਟਾਈਟਸ, ਸਾਰੀਆਂ ਸਮੱਸਿਆਵਾਂ ਹੀ ਨੇ ਜੀ।
ਠੀਕ ਹੈ।
ਠੀਕ ਹੈ ਜੀ। ਜੇ ਇਹਨਾਂ ਦੇ ਅਕੋਰਡਿੰਗ ਮਤਲਬ ਦੇਖਣਾ ਹੋਵੇ, ਜਿਵੇਂ ਤੁਸੀਂ ਹੁਣ ਭੇਡ ਨੂੰ ਲੈ ਲਓ ਇਹਨੂੰ ਜੀ, ਇਹ ਮਤਲਬ ਜਿਵੇਂ ਸਰਦੀ ਦੀ ਰੁੱਤ ਦੇ ਵਿੱਚ ਜਿਵੇਂ ਮਰਜ਼ੀ ਸਿੱਲ 'ਚ ਬੈਠੀ ਹੈ, ਕਿਤੇ ਵੀ ਬੈਠੀ ਹੈ, ਕੋਈ ਦਿੱਕਤ ਨਹੀਂ, ਉਹਨੂੰ ਨਮੂਨੀਆ ਫੜ ਲੈਣਾ।
ਠੀਕ ਹੈ।
ਠੀਕ ਹੈ ਜੀ। ਤੇ ਦੂਸਰਾ ਮਤਲਬ ਜਿਵੇਂ ਹੁਣ ਇਹਦਾ ਬੱਚਾ ਹੈ, ਅੱਛਾ, ਬੱਕਰੀ ਦੇ ਬੱਚੇ ਨਾਲੋਂ ਇਹਦੇ ਬੱਚੇ ਦੀ ਗਰੋਥ ਜ਼ਿਆਦਾ ਹੈ।
ਠੀਕ ਹੈ।
ਇੱਕ ਇਹਨਾਂ ਦੇ ਸਿੰਗ ਨਹੀਂ ਹੁੰਦੇ ਜੀ, ਭੋਡੀਆਂ ਹੁੰਦੀਆਂ, ਇੱਕ ਦੂਜੇ ਦੇ ਟੱਕਰ ਨਹੀਂ ਮਾਰਦੀਆਂ, ਬੱਚਾ ਨਹੀਂ ਪੇਟ 'ਚ ਮਰਦਾ, ਇਹ ਇਕੱਠੀਆਂ ਹੋ ਕੇ ਬਹਿੰਦੀਆਂ ਇੱਕ ਥਾਂ ਤੇ।
ਠੀਕ ਹੈ।
ਤੇ ਅਗਲਾ ਮਤਲਬ ਇਹ ਹੈ ਜੀ, ਜਿਵੇਂ ਇਹਦੀ ਜਿਹੜੀ ਮਤਲਬ ਲੋ ਕਾਸਟ ਤੇ ਇਹ ਪਾਲੀ ਜਾ ਸਕਦੀ ਹੈ। ਤੇ ਜਿਵੇਂ ਹੁਣ ਉਹਨਾਂ ਨੂੰ ਗਵਾਰੇ ਦਾ ਨੀਰਾ, ਮੂੰਗਫਲੀ ਦਾ ਨੀਰਾ ਆਪਣੇ ਤਾਂ ਹੁੰਦਾ ਨਹੀਂ ਪੰਜਾਬ 'ਚ, ਇੱਥੇ ਤਾਂ ਝੋਨਾ ਹੁੰਦਾ, ਤੇ ਉਹ ਆਉਂਦਾ ਆਪਣੇ ਰਾਜਸਥਾਨ ਚੋਂ, ਉਹ 8-9 ਰੁਪਏ ਤੋਂ ਘੱਟ ਉਰੇ ਕਾਸਟ ਨਹੀਂ ਕਰਦਾ ਆਉਂਦਾ ਆਉਂਦਾ ਜੀ। ਠੀਕ ਹੈ ਜੀ। ਅੱਛਾ, ਇਹਨੂੰ ਅਸੀਂ ਅਚਾਰ ਪਾਉਂਦੇ ਆ ਤੇ ਜਿਹੜਾ ਸਾਰਾ ਆਪਾਂ ਨੂੰ 3 ਰੁਪਏ ਕਿਲੋ ਪੈਂਦਾ ਜੇ ਆਪਾਂ ਮੁੱਲ ਦਾ ਲੈ ਕੇ ਵੀ ਉਦੋਂ ਪਾ ਲਈਏ, ਜਦੋਂ ਆਪਣੀ ਮੱਕੀ ਹੁੰਦੀ ਹੈ। 2.5 ਰੁਪਏ ਊਂ ਮਿਲ ਜਾਂਦਾ, 50 ਰੁਪਏ ਉੱਤੇ ਖਰਚਾ ਲਾ ਲਓ, 3 ਕੁ ਨੂੰ ਪੈ ਜਾਂਦਾ। ਆਪਦਾ ਤਾਂ ਆਪਾਂ ਨੂੰ 1.5 ਕੁ ਨੂੰ ਹੀ ਪੈਂਦਾ, ਜ਼ਿਆਦਾ ਘਰ ਦਾ ਪੈਦਾ ਕਰ ਲਈ। ਤੇ ਮਤਲਬ ਇਹਨਾਂ ਦੀ ਜਿਹੜੀ ਕਾਸਟ ਹੈ, ਮਤਲਬ ਖਰਚੇ ਦੀ, ਉਹ ਬਹੁਤ ਘੱਟ ਹੈ। ਤੇ ਦੂਜੀ ਗੱਲ, ਇਹ ਵੇਸਟ ਨਹੀਂ ਕਰਦੀਆਂ, ਜਿੰਨਾ ਪਾਤਾ ਇਹਨਾਂ ਨੇ ਸਾਰਾ ਨਿਬੇੜ ਦੇਣਾ, ਸਿਰ ਸਿੱਟ ਕੇ ਖਾਣਾ ਜੀ ਇਹਨਾਂ ਨੇ।
ਠੀਕ ਆ, ਵੀ ਬੱਕਰੀਆਂ ਨਾਲੋਂ ਇਹਦਾ ਫਾਰਮ ਦੇ ਵਿੱਚ ਪਾਲਣ ਕਰਨਾ ਸੌਖਾ ਹੈ।
ਕਾਮਯਾਬ ਹੈ ਜੀ। ਉਹ ਮਤਲਬ ਅੱਧਾ ਖਾਂਦੀ ਹੈ, ਅੱਧਾ ਵੇਸਟ ਕਰਦੀ ਹੈ। ਤੇ ਦੂਜੀ ਗੱਲ, ਉਹਦੇ ਥਣਾਂ ਨੂੰ ਮਸਟੈਟਸ ਆ ਜਾਂਦੀ ਹੈ, ਥਣ ਲੰਮੇ ਹੁੰਦੇ ਆ।
ਲੰਮੇ ਹੁੰਦੇ।
ਇਹਦੇ ਥਣ ਛੋਟੇ ਹੁੰਦੇ ਆ, ਮਸਟੈਟਸ ਨਹੀਂ ਆਉਂਦੀ।
ਠੀਕ ਹੈ।
ਸੋ ਕਿਸੇ ਪ੍ਰਕਾਰ ਦੀ ਜੀ ਦਿੱਕਤ ਨਹੀਂ ਆਉਂਦੀ। ਇਹਦਾ ਫਾਰਮ ਸਾਡਾ ਕਾਮਯਾਬ ਹੈ, ਉਹਦਾ ਸਾਡਾ ਕਾਮਯਾਬ ਨਹੀਂ ਹੋਇਆ।
ਠੀਕ ਹੈ। ਤੇ ਇਹ ਬਾਈ ਕਿਹੜੀ ਨਸਲ ਦੀ ਭੇਡ ਆ ਤੁਹਾਡੇ ਲਵੇ?
ਇਹ ਬਾਈ ਜੀ ਆਪਣੇ ਕੋਲੇ ਜਮਨਾਪੁਰੀ ਨਸਲ ਦੀ ਭੇਡ ਹੈ, ਜਿਹਦਾ ਰਜਿਸਟਰਡ ਨਾਂ ਹੈ ਮੁਜ਼ੱਫਰਨਗਰੀ।
ਮੁਜ਼ੱਫਰਨਗਰੀ।
ਹਾਂਜੀ।
ਇਹਨੂੰ ਜਮਨਾ ਪਾਰੀ ਵੀ ਕਹਿ ਦਿੰਦੇ ਆ ਨਾ ਕਈ?
ਹਾਂ, ਜਮਨਾ ਪਾਰੀ ਤੇ ਜਮਨਾਪੁਰੀ ਉਹੀ ਚੀਜ਼ ਹੈ ਜੀ।
ਉਹੀ ਚੀਜ਼ ਹੈ, ਠੀਕ।
ਹਾਂ, ਤੇ ਇਹਦਾ ਜਿਹੜਾ ਮਤਲਬ ਇਹਦਾ ਕਰੈਕਟਰ ਕੀ ਨੇ, ਉਹ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ।
ਹਾਂ, ਇਹਦੀ ਪਛਾਣ ਕਿਵੇਂ ਹੈ ਨਾ, ਕਿਵੇਂ ਕਰ ਸਕਦਾ ਬੰਦਾ?
ਕਿਉਂ ਮੇਨ ਕਈ ਵਾਰੀ ਬੰਦਾ ਇੱਥੇ ਟਪਲਾ ਖਾ ਜਾਂਦਾ ਨਵਾਂ ਬੰਦਾ।
ਤੇ ਬਈ ਉਹ ਵੀ ਫਿਰ ਸਾਨੂੰ ਦੱਸ ਦਿਓ ਸਾਨੂੰ।
ਹਾਂਜੀ, ਉਹ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਬਾਈ ਜੀ।
ਤੇ ਦੋਸਤੋ, ਤੁਹਾਨੂੰ ਵੀ ਪਛਾਣ ਦੱਸਦੇ ਆ, ਜੇ ਤੁਸੀਂ ਕਈ ਵਾਰੀ ਭੇਡ ਖਰੀਦੋ ਹਨਾ, ਅਗਲਾ ਕਹੇ ਵੀ ਇਹ ਜਾਮਨਾਪੁਰੀ ਆ, ਤਾਂ ਤੁਸੀਂ ਪਛਾਣ ਕਰ ਸਕਦੇ ਹੋ ਵੀ ਇਹਦੀ ਜਿਹੜੀ ਪਛਾਣ ਆ ਉਹ ਕੀ ਆ। ਆ ਬਾਈ ਦੱਸਣਗੇ। ਤੇ ਬਾਈ ਇਹ ਊਂ ਭੇਡਾਂ ਕਿੱਥੋਂ ਲਿਆਂਦੀਆਂ ਨੇ ਤੁਸੀਂ?
ਭੇਡਾਂ ਜੀ ਅਸੀਂ ਲਿਆਂਦੀਆਂ ਸੀ ਇਹ ਮੁਜ਼ੱਫਰਨਗਰ ਚੋਂ।
ਮੁਜ਼ੱਫਰਨਗਰ।
ਹਾਂਜੀ।
ਠੀਕ ਆ, ਉੱਥੋਂ ਦੀ ਬਰੀਡ ਹੈ ਇਹ?
ਹਾਂ, ਉੱਥੋਂ ਦੀ ਇਹ ਬਰੀਡ ਆ ਜੀ ਅਸਲ।
ਠੀਕ ਹੈ। ਤੇ ਇਹਦੀ ਪਹਿਚਾਣ ਕੀ ਆ ਬਾਈ ਉਹਦੇ ਬਾਰੇ?
ਇਹਦੀ ਪਹਿਚਾਣ ਹੈ ਜਿਵੇਂ ਇਹਦਾ ਨੱਕ ਹੈ ਜੀ, ਇਹ ਰੋਮਨ ਨੋਜ਼ ਹੋਊਗਾ।
ਰੋਮਨ ਨੋਜ਼, ਠੀਕ।
ਹਾਂਜੀ, ਤੋਤੇ ਦੀ ਤਰ੍ਹਾਂ।
ਤੇ ਆਹ ਪੰਚ ਹੋਣਗੇ ਜੀ ਬਲੈਕ ਅੱਖਾਂ ਤੇ ਤੇ ਮਤਲਬ ਕੰਨਾਂ ਤੇ, ਠੀਕ ਹੈ ਜੀ।
ਬਲੈਕ ਅੱਖਾਂ ਤੇ, ਕੰਨਾਂ ਤੇ, ਠੀਕ ਹੈ।
ਤੇ ਇਹਦੀ ਪੂਛ ਹੈ ਜਿਹੜੀ ਇਹ ਲੰਮੀ ਹੋਊਗੀ।
ਇਹ ਲੰਮੀ ਹੋਊਗੀ, ਠੀਕ ਹੈ।
ਹਾਂਜੀ, ਇਹ ਜਿਹੜੇ ਪੰਚ ਹੈ ਜਿਵੇਂ ਉਹਦੇ ਵੱਧ ਹੈ, ਵੱਧ ਵੀ ਹੋ ਸਕਦੇ ਆ, ਪੂਛ ਲੰਮੀ ਹੋ ਸਕਦੀ, ਹਾਂ ਕੋਈ ਗੱਲ ਨਹੀਂ, ਘੱਟ ਵੀ ਹੋ ਸਕਦੇ ਆ, ਛੋਟੇ ਵੀ ਹੋ ਸਕਦੇ।
ਵੱਧ ਵੀ ਹੋ ਸਕਦਾ, ਘੱਟ ਵੀ ਹੋ ਸਕਦਾ, ਠੀਕ ਹੈ। ਤੇ ਜਿਵੇਂ ਬਈ ਆ ਕੰਨ ਕੱਟੇ ਜਿਹੇ ਹੋਏ ਨੇ, ਇਹ ਕਿਵੇਂ ਆ?
ਨਹੀਂ, ਇਹ ਤਾਂ ਸ਼ੌਂਕ ਹੈ, ਇਹ ਤਾਂ ਸ਼ੌਂਕ ਹੈ ਵਜੋਂ।
ਇਹ ਸ਼ੌਂਕ ਆ, ਇਹ ਊਂ ਕਟਾਇਆ, ਬਸ ਇਹਨਾਂ ਦੀ ਇਹੀ ਪਹਿਚਾਣ ਆ ਇਕੱਲੀ।
ਹਾਂਜੀ ਹਾਂਜੀ ਹਾਂਜੀ, ਇਹਦੇ ਮਤਲਬ ਕਰੈਕਟਰ ਨੇ ਇਹ ਜੀ ਮੇਨ।
ਹੂੰ।
ਹਾਂਜੀ, ਲੰਮੀ ਪੂਛ, ਹਾਂਜੀ ਹਾਂਜੀ, ਰੋਮਨ ਨੱਕ ਹੋਊਗਾ ਜੀ ਇਹਦਾ।
ਵੀ ਪੂਛ ਲੰਮੀ ਹੋਊ, ਅੱਖਾਂ ਤੇ ਪੰਚ ਹੋਣਗੇ, ਕੰਨਾਂ ਤੇ ਹੋਣਗੇ,
ਇਹਦੀ ਗਰੋਥ ਹੈ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ ਦੂਸਰੀਆਂ ਭੇਡਾਂ ਦੇ ਮੁਕਾਬਲੇ।
ਠੀਕ ਹੈ। ਹੂੰ। ਦੂਸਰੀਆਂ ਭੇਡਾਂ ਦੇ ਮੁਕਾਬਲੇ।
ਹਾਂਜੀ, ਮੈਂ ਆਪਣੇ 42 43 ਪ੍ਰਕਾਰ ਦੀਆਂ ਨਸਲਾਂ ਨੇ, ਇਹ ਸਭ ਤੋਂ ਜ਼ਿਆਦਾ ਇੰਡੀਆ ਦੀ ਜਿਹੜੀ ਬੈਸਟ ਬਰੀਡ ਹੈ ਉਹ ਹੈ, ਇਹਦੀ ਗਰੋਥ ਸਭ ਤੋਂ ਜ਼ਿਆਦਾ ਹੈ।
ਹੂੰ। ਉਹ ਹੈ। ਜਿਵੇਂ ਬਈ ਹੁਣ ਪੰਜਾਬ ਦੇ ਵਿੱਚ ਕਾਜਲੀਆਂ ਭੇਡਾਂ ਹਨਾ, ਜਾਂ ਦੇਸੀ ਭੇਡਾਂ, ਤਾਂ ਤੁਸੀਂ ਇਹਨਾਂ ਦੀ ਕੰਮ ਕਿਉਂ ਕੀਤਾ?
ਹਾਂਜੀ ਹਾਂਜੀ ਹਾਂਜੀ, ਬਸ ਇਸੇ ਕਾਰਨ ਜੀ ਵੀ ਇੱਕ ਤਾਂ ਇਹਦੀ ਗਰੋਥ ਜ਼ਿਆਦਾ ਹੈ ਜੀ ਉਹਨਾਂ ਨਾਲੋਂ, ਤੇ ਇੱਕ ਸੁਨੱਖੀ ਜ਼ਿਆਦਾ ਹੈ।
ਹੂੰ।
ਇਹ ਚੋਂ ਸਮੈਲ ਨਹੀਂ ਆਉਂਦੀ, ਆਪਾਂ ਫਾਰਮ ਤੇ ਖੜੇ ਹਾਂ, ਤੁਹਾਨੂੰ ਸਮੈਲ ਆ ਰਹੀ ਹੈ, ਤੇ ਜਿਹੜੀ ਦੇਸੀ ਭੇਡ ਉਹ ਚੋਂ ਸਮੈਲ ਆਉਂਦੀ ਹੈ, ਸੱਚਾਈ ਹੈ।
ਹਾਂ, ਸਮੈਲ ਨਹੀਂ ਆਈ, ਸਹੀ ਹੈ। ਉਹਦੇ ਸਮੈਲ ਆਉਂਦੀ ਹੈ, ਠੀਕ ਹੈ।
ਹਾਂ, ਇਹ ਚੋਂ ਸਮੈਲ ਨਹੀਂ ਆਉਂਦੀ। ਹੁਣ ਘਰਾਂ ਦੇ ਵਿੱਚ ਹੈ ਜੀ ਇਹ ਫਾਰਮ ਸਾਡਾ, ਇੱਥੇ ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ।
ਹੂੰ ਹੂੰ ਹੂੰ। ਠੀਕ ਹੈ ਨਾ ਬਈ।
ਠੀਕ
ਉਹ ਐਂ ਜਿਵੇਂ ਆਲੇ ਦੁਆਲੇ ਦੇ ਲੋਕ ਐਂ ਤਾਂ ਨਹੀਂ ਕਹਿੰਦੇ ਵੀ ਯਾਰ ਕਿੱਥੋਂ ਭੇਡਾਂ ਰੱਖ ਲਈਆਂ ਇਹਨਾਂ ਨੇ?
ਨਹੀਂ ਜੀ, ਪਹਿਲਾਂ ਮੈਨੂੰ ਲੱਗਦਾ ਸੀ ਭੇਡਾਂ ਰੱਖਣਗੇ ਤੇ ਵੀ ਸਾਨੂੰ ਦਿੱਕਤ ਆਊ, ਨਾ ਤਾਂ ਹੁਣ ਉਹਨਾਂ ਨੂੰ ਕੋਈ ਆਵਾਜ਼ ਦੀ ਦਿੱਕਤ ਹੈ, ਜਦੋਂ ਪੱਠੇ ਪਾਉਣੇ ਉਹ ਤੋਂ ਆਵਾਜ਼ ਜ਼ਰੂਰ ਕਰਦੀਆਂ, ਨਹੀਂ ਦੇਖੋ ਸਾਇਲੈਂਟ ਨਹੀਂ ਗੀਆਂ, ਠੀਕ ਹੈ ਜੀ।
ਹਾਂ। ਹੂੰ। ਅੱਛਾ। ਹੂੰ ਹੂੰ। ਖੜੀ।
ਹਾਂ, ਤੇ ਨਾ ਹੀ ਇਹਨਾਂ ਚੋਂ ਸਮੈਲ ਆਉਂਦੀ ਹੈ, ਤੇ ਕੋਈ ਦਿੱਕਤ ਨਹੀਂ ਹੈਗੀ ਵੀ ਕਿਸੇ ਪ੍ਰਕਾਰ ਦੀ, ਪਤਾ ਹੀ ਨਹੀਂ ਲੱਗਦਾ ਅਗਲੇ ਨੂੰ ਵੀ ਭੇਡਾਂ ਰੱਖੀਆਂ ਜੀ।
ਹੂੰ। ਤੇ ਬਾਕੀ ਬਾਈ ਇਹ ਭੇਡ ਫਾਰਮ ਦੇ ਵਿੱਚ ਰੱਖੀ ਜਾ ਸਕਦੀ ਆ ਕਿ ਬਾਹਰ ਵੀ ਲੈ ਕੇ ਜਾਂਦੇ ਹੋ?
ਹਾਂ ਵੀਰ ਜੀ, ਨਹੀਂ ਅਸੀਂ ਬਾਹਰ ਨਹੀਂ ਲਿਜਾਂਦੇ ਜੀ, ਇਹ ਭੇਡ ਹੈ ਜਿਹੜੀ ਫਾਰਮ ਦੇ ਵਿੱਚ ਸਕਸੈਸਫੁਲ ਹੈ।
ਹੂੰ। ਅੱਛਾ, ਫਾਰਮ ਦੇ ਵਿੱਚ ਹੀ ਰੱਖਦੇ ਇਹਨੂੰ।
ਹਾਂਜੀ, ਇੱਥੇ ਫਾਰਮ ਦੇ ਵਿੱਚ ਹੀ ਨੇ ਬਸ, ਜੇ ਕੋਈ ਸੇਲ ਹੋ ਗਈ ਤਾਂ ਹੀ ਜਾਂਦੀ ਹੈ ਬਾਹਰ, ਨਹੀਂ ਇਹ ਇੱਥੇ ਹੀ ਨੇ ਜੀ।
ਹੂੰ। ਨਹੀਂ ਨਹੀਂ ਜਾਂਦੇ।
ਸਮਾਂ ਹਾਂਜੀ ਕਾਮਯਾਬ ਹੈ ਜੀ, ਸਮਾਂ ਬਾਹਰ ਨਾਲੋਂ ਜ਼ਿਆਦਾ ਫਾਇਦੇਮੰਦ ਹੈ।
ਕਾਮਯਾਬ ਹੋ ਜਾਂਦਾ ਹੈ ਬਈ ਬੰਦਾ? ਠੀਕ ਹੈ।
ਹੁਣ ਬਾਹਰ ਜੇ 100 ਭੇਡ ਲੈ ਜਾਣੀ ਜੇ ਘੱਟੋ ਘੱਟ 2-3 ਬੰਦੇ ਚਾਹੀਦੇ ਆ, ਇੱਥੇ ਮਤਲਬ 200 ਭੇਡ ਨੂੰ ਵੀ ਇੱਕ ਬੰਦਾ ਲੇਬਰ ਵਾਲਾ ਸਾਂਭ ਲੂਗਾ।
ਹੂੰ। ਸਾਂਭ ਲੂਗਾ।
ਤੇ ਦੂਸਰਾ ਉਹ ਜਿਵੇਂ ਹੁਣ ਸਵੇਰੇ ਆਪਾਂ ਛੱਡ ਲਈਆਂ ਜੀ, ਪਾਣੀ ਹਰੇਕ ਥਾਂ ਮਿਲਦਾ ਨਹੀਂ, ਟੋਬੇ ਤੇ ਹੀ ਮਿਲੂਗਾ।
ਹੂੰ।
ਤੇ ਮਤਲਬ 2 ਵਜੇ ਲਾ ਲਓ ਵੀ ਸਵੇਰੇ ਦੀਆਂ ਗਈਆਂ, 2 ਵਜੇ ਪਾਣੀ ਜੇ ਕਿਸੇ ਖਾਲ ਤੇ ਮਿਲ ਗਿਆ, ਤੇ ਖਾਲ ਤੇ ਪ੍ਰੋਬਲਮ ਇਹ ਅੱਜ ਕੱਲ੍ਹ ਜੀ, ਮਤਲਬ ਕਈ ਵਾਰ ਪੈਸਟੀਸਾਈਡ ਛਿੜਕੀ ਹੁੰਦੀ ਹੈ ਤੇ ਉਹਦੇ ਨਾਲ ਭੇਡਾਂ ਦੀ ਜਾਨ ਜਾ ਸਕਦੀ ਹੈ ਜੇ ਪੈਸਟੀਸਾਈਡ ਪੀ ਗਈਆਂ।
ਰੇਹ ਰੱਖ ਦਿੰਦੇ। ਹੂੰ
ਤੇ ਇੱਥੇ ਮਤਲਬ ਘੱਟੋ ਘੱਟ 20 ਵਾਰ ਪਾਣੀ ਪੀਂਦੀਆਂ ਜੀ, ਇੱਥੇ ਗਰੋਥ ਜ਼ਿਆਦਾ ਲੈਂਦੀਆਂ ਨੇ ਫਾਰਮ ਤੇ।
ਹੂੰ। ਫਾਰਮ ਤੇ,
ਹਾਂ, ਬਾਹਰ ਲਿਜਾਣ ਨਾਲੋਂ ਫਾਰਮ ਤੇ ਸਸਤੀ ਪੈਂਦੀ ਹੈ ਉਲਟਾ ਭੇਡ, ਔਰ ਗਰੋਥ ਜ਼ਿਆਦਾ ਲੈਂਦੀ ਹੈ, ਸਾਨੂੰ ਕੋਈ ਦਿੱਕਤ ਨਹੀਂ ਆਈ ਇਹਨਾਂ ਦੀ।
ਠੀਕ। ਤੇ ਬਈ ਜਿਵੇਂ ਆਪਾਂ ਨਾ ਇੱਕ ਭੇਡ ਤੋਂ ਲਾ ਕੇ ਚੱਲਦੇ ਆਂ ਵੀ ਇੱਕ ਭੇਡ ਸਾਲ ਦੀ ਕਿੰਨੀ ਕੁ ਇਨਕਮ ਦੇ ਦਿੰਦੀ ਆ ਬੰਦੇ ਨੂੰ?
ਹਾਂਜੀ
ਜੇ ਕੋਈ ਇੱਕ ਭੇਡ ਮੰਨ ਕੇ ਚੱਲੋ ਰੱਖੀ ਆ ਫਾਰਮ ਦੇ ਵਿੱਚ, ਤਾਂ ਉਹ ਕਿੰਨੀ ਕੁ ਇਨਕਮ ਦੇ ਦੂ?
ਹਾਂਜੀ, ਇਹ ਬਹੁਤ ਵਧੀਆ ਸਵਾਲ ਆ ਭਾਜੀ ਤੁਹਾਡਾ। ਵੈਸੇ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ, ਇਨਕਮ ਵਾਸਤੇ ਹੀ ਕਰਦੇ ਹਾਂ।
ਹੂੰ
ਇਨਕਮ ਇਹਨਾਂ ਦੀ ਕੀ ਹੈ ਵੀ ਜਿਹੜੀ ਭੇਡ ਇਹ ਹੈ ਜਮਨਾਪੁਰੀ, ਇਹ ਪਹਿਲੇ ਸੂਏ ਤਕਰੀਬਨ 70% ਇੱਕ ਲੇਲਾ, 30% ਦੋ ਲੇਲੇ ਦਿੰਦੀ ਹੈ, ਤੇ ਅਗਲੇ ਸੂਏ 90% ਮਤਲਬ ਦੋ ਲੇਲੇ, 10% ਇੱਕ ਲੇਲਾ ਵੀ ਆ ਸਕਦਾ।
ਹੂੰ। ਠੀਕ ਹੈ।
ਠੀਕ ਹੈ, ਮਤਲਬ ਜੇ ਆਪਾਂ ਦੋ ਲੇਲੇ ਮੰਨ ਕੇ ਚੱਲਦੇ ਹਾਂ ਤਾਂ ਇਹਦਾ ਜਿਹੜਾ ਲੇਲਾ ਜੀ ਉਹ 7500 ਤੋਂ ਲੈ ਕੇ 10,000 ਰੁਪਏ ਤੱਕ ਆਰਾਮ ਨਾਲ ਵਿਕ ਜਾਂਦਾ ਹੈ।
ਜੇ ਬਰੀਡ ਦੇ ਹਿਸਾਬ ਨਾਲ
ਬਰੀਡ ਦੇ ਹਿਸਾਬ ਨਾਲ ਵੇਚਣਾ ਫਿਰ ਤਾਂ 12 ਦਾ ਵਿਕ ਜਾਂਦਾ, 10 ਦਾ, 11 ਦਾ, 12 ਦਾ ਜਾ ਸਕਦਾ ਜੀ।
ਵਿਕ ਜਾਂਦਾ ਗਾ, ਠੀਕ ਹੈ।
ਆਪਾਂ ਕਾਟ ਦੀ ਚੱਲ ਪੋ, ਕਾਟਿੰਗ ਦੇ ਹਿਸਾਬ ਨਾਲ 7,500 ਰੁਪਏ ਦਾ ਆਰਾਮ ਨਾਲ ਵਿਕ ਜਾਂਦਾ ਹੈ।
ਕਾਟਿੰਗ ਦੇ ਹਿਸਾਬ ਨਾਲ ਵੇਚਣਾ। ਹੂੰ
ਠੀਕ ਹੈ ਜੀ। ਤੇ ਚਾਰ ਲੇਲੇ ਹੋ ਗਏ 30,000 ਰੁਪਏ ਦੇ ਹੋ ਗਏ ਜੀ ਸਾਲ 'ਚ।
ਹੂੰ ਹੂੰ
ਸਾਡਾ ਕੱਢਿਆ ਹੋਇਆ ਤਜਰਬਾ ਵੀ 7500 ਰੁਪਏ ਇੱਕ ਭੇਡ ਖਾਂਦੀ ਆ, ਪਰ ਅਸੀਂ 10 ਮੰਨਦੇ ਆ ਵੀ 10,000 ਰੁਪਏ ਮੰਨੋ, ਰਫ ਟਫ ਸੌਦਾ, ਜੱਟੂ ਸੌਦਾ।
ਠੀਕ ਹੈ। ਹਾਂ ਹਾਂ। ਹੂੰ
ਤੇ ਜਿਹੜੇ ਉਹਦੇ ਬੱਚੇ ਆ, ਜਦੋਂ ਦੁੱਧ ਚੁੰਗਦੇ ਆ ਵੈਸੇ ਨਾਲ, ਫਿਰ ਵੀ ਉਹ ਮੂੰਹ ਮਾਰਨ ਲੱਗ ਜਾਂਦੇ ਆ ਮਹੀਨੇ ਕੁ ਬਾਅਦ।
ਹੂੰ ਹੂੰ
5000 ਰੁਪਈਆ ਮਤਲਬ ਉਹਦੇ ਬੱਚਿਆਂ ਦਾ ਲਾ ਲਓ ਖਰਚਾ।
ਹੂੰ
10 ਭੇਡ ਖਾ ਗਈ, 5 ਬੱਚੇ ਖਾ ਗਏ, 15,000 ਰੁਪਈਆ ਹੋ ਗਏ ਜੀ।
ਹੂੰ
30 ਚੋਂ 15,000 ਰੁਪਈਆ ਬਚ ਗਿਆ।
ਠੀਕ ਹੈ।
5000 ਰੁਪਇਆ ਹੋਰ ਛੱਡ ਦਿਓ, ਕਈ ਵਾਰ ਕਿਸੇ ਬੱਚੇ ਦੀ ਵਿੱਚੋਂ ਮੋਰਟੈਲਿਟੀ ਹੋ ਗਈ, ਡੈਥ ਹੋ ਗਈ, ਆਪਾਂ ਹੋਰ ਕੋਈ ਖਰਚਾ ਉਹਦਾ ਛੱਡ ਦਿਓ, ਖਰਚੇ ਵੈਸੇ ਆਪਾਂ ਸਾਰੇ ਇਨਕਲੂਡ ਕਰ ਲਏ, 5 ਹੋਰ ਛੱਡ ਦਿਓ, ਮਤਲਬ 10,000 ਰੁਪਈਆ ਬਿਲਕੁਲ ਸ਼ੁੱਧ ਪ੍ਰੋਫਿਟ ਇੱਕ ਭੇਡ ਛੱਡਦੀ ਹੈ।
ਹੂੰ, ਡੈਥ ਹੋ ਗਈ ਮੰਨ ਲਓ। ਹੂੰ। ਹਾਂ, ਠੀਕ ਹੈ। ਹੂੰ।
ਜੇ ਕਿਸੇ ਬੰਦੇ ਨੇ 100 ਭੇਡ ਰੱਖੀ ਹੈ ਤਾਂ ਸਿੱਧਾ 10 ਲੱਖ ਰੁਪਈਆ ਹੋ ਗਿਆ ਸਾਲ ਦਾ।
ਜਿਵੇਂ ਤੁਸੀਂ ਤੁਹਾਡੇ ਲਈ 70 ਕੁ ਭੇਡਾਂ ਨੇ ਤਾਂ ਤੁਹਾਨੂੰ 6-7 ਲੱਖ ਰੁਪਈਆ ਹੋ ਜਾਂਦੀਆਂ।
ਹਾਂਜੀ ਹਾਂਜੀ, ਸਾਨੂੰ 7 7.5 ਲੱਖ ਰੁਪਈਆ ਸਾਡੀ ਆਮਦਨੀ ਇਹਨਾਂ ਤੋਂ ਹੁਣ ਹੈਗੀ ਹੈ।
ਠੀਕ ਹੈ। ਤੇ ਬਾਈ ਜਿਵੇਂ ਹੁਣ ਬੱਚੇ ਇਹਦੇ ਸੇਲ ਹੋ ਜਾਂਦੇ ਆ ਵਧੀਆ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂ, ਇਸ ਤੋਂ ਪਹਿਲਾਂ ਸਾਡੇ ਕੋਲ 100 ਭੇਡ ਹੈਗੀ ਸੀ, ਅਸੀਂ ਵਿੱਚੋਂ ਸੇਲ ਕਰ। ਕੋਈ ਦਿੱਕਤ ਹੀ ਨਹੀਂ ਜੀ, ਡਿਮਾਂਡ ਇੰਨੀ ਹੈ ਸਾਡੇ ਕੋਲੇ ਪੂਰਾ ਨਹੀਂ ਹੁੰਦਾ ਜੀ।
ਤੁਸੀਂ ਫਿਰ ਬਰੀਡ 'ਚ ਵੇਚਦੇ ਹੋ ਬੱਚੇ?
ਹਾਂਜੀ, ਬਰੀਡ 'ਚ ਜੀ
ਠੀਕ ਆ। ਉਹ ਤੁਹਾਡਾ ਬੱਚਾ ਫਿਰ ਕਿੰਨੇ ਕੁ ਰੁਪਈਆਂ ਦਾ ਸੇਲ ਹੁੰਦਾ ਬਾਈ ਫਾਰਮ 'ਚ?
ਅਸੀਂ ਮਤਲਬ 10,500 ਰੁਪਈਆ ਰੇਟ ਰੱਖਿਆ ਹੋਇਆ ਜੀ, 500 ਰੁਪਈਆ ਅਸੀਂ ਮਾਨਤਾਨ ਕਰ ਦਿੰਦੇ ਹਾਂ ਅਗਲੇ ਦਾ, ਅਗਲਾ ਕਹਿੰਦਾ ਜੀ ਕੁਛ ਨਾ ਕੁਛ ਲੈ, ਬੰਦਾ ਕਹਿੰਦਾ ਹੀ ਹੈ।
ਹੂੰ, ਮੰਨ ਕੇ ਚਲੋ 10,000 ਰੁਪਏ ਦਾ ਬੱਚਾ ਸੇਲ ਕਰਦੇ ਹੋ।
10,000 ਦਾ ਵੇਚਦੇ ਹਾਂ ਜੀ। ਹਾਂਜੀ ਹਾਂਜੀ
ਮੰਨ ਕੇ ਚਲੋ ਇਹ ਤਾਂ ਤੁਸੀਂ ਇਨਕਮ ਆ ਜਿਹੜੀ ਘੱਟ ਤੋਂ ਘੱਟ ਦੱਸੀ ਆ ਵੀ ਖਰਚੇ ਖੁੱਲੀ ਕੱਢਤੇ ਆਪਾਂ,
ਹਾਂਜੀ, ਖੁੱਲੇ ਖਰਚੇ ਕੱਢ ਕੇ ਜੀ ਰੇਟ ਘੱਟ ਲਾਇਆ ਜੀ ਆਪਾਂ, ਬਰੀਡ ਦਾ ਰੇਟ ਨਹੀਂ ਲਾਇਆ।
ਰੇਟ ਘੱਟ ਲਾਇਆ। ਹੂੰ, ਜ਼ਿਆਦੇ ਆ, ਫਿਰ ਤਾਂ ਦੁੱਗਣੀ ਕਮਾਈ ਹੋ ਜੂ ਹਨਾ।
ਬਰੀਡ ਨਾਲ ਤਾਂ ਜੀ ਕਮਾਈ ਜ਼ਿਆਦੇ ਹੈ। ਹਾਂ, ਫਿਰ ਤਾਂ ਦੁੱਗਣੀ ਕਮਾਈ ਹੋ ਜੂ ਜੀ ਬਰੀਡ ਨਾਲ ਤਾਂ। ਹਾਂਜੀ ਹਾਂਜੀ, ਫਿਰ ਦੁੱਗਣੀ ਹੋ ਜੂ।
ਤੇ ਇਹ ਤਾਂ ਬਈ ਫਿਰ ਠੀਕ ਆ ਵੀ ਕਮਾਈ ਪੱਖੋਂ ਤਾਂ ਇਹ ਚੰਗੀਆਂ ਨੇ, ਖਰਚਾ ਘੱਟ ਆ ਨਾ।
ਬਿਲਕੁਲ ਜੀ ਬਿਲਕੁਲ, ਖਰਚਾ ਘੱਟ ਆ ਜੀ।
ਖਰਚਾ ਇੱਕ ਭੇਡ ਤੇ ਦਿਨ ਚ ਕਿੰਨਾ ਕੁ ਆ ਜਾਂਦਾ? ਮਹੀਨੇ ਦਾ ਲਾ ਲਓ ਹੱਚ,
ਨਹੀਂ, ਮਤਲਬ ਅਸੀਂ ਇਹਦੀ ਮਹੀਨੇ ਦੀ ਕਾਸਟ ਨਹੀਂ ਕੱਢੀ ਹੋਈ ਜਿਵੇਂ ਤੁਹਾਨੂੰ ਕਹੀਏ, ਅਸੀਂ ਤਾਂ ਸਾਲ ਦੀ ਇਹਦਾ ਵੈਸੇ ਅਸੀਂ ਸਾਰਾ ਜੋੜਿਆ ਹੋਇਆ ਹੈਗਾ ਵੀ ਚਾਰ ਦੇ ਇੰਨੇ, ਵੈਕਸੀਨ ਦੇ ਇੰਨੇ, ਠੀਕ ਹੈ ਜੀ, ਲੇਬਰ ਦੇ ਇੰਨੇ।
ਇਹ ਸਾਲ ਦੀ ਕੱਢੀ। ਹੂੰ ਹੂੰ ਵੈਕਸੀਨੇਸ਼ਨ ਕਿੰਨੀਆਂ ਕਰਨੀਆਂ ਪੈਂਦੀਆਂ ਨੇ ਇਹਨੂੰ?
ਵੈਕਸੀਨ ਦਾ ਇਹਦਾ ਇੱਕ ਸਾਲ ਦਾ 100 ਰੁਪਇਆ ਖਰਚਾ ਹੈ ਜੀ।
ਬਸ।
ਹਾਂਜੀ, ਤੇ ਵੈਸੇ ਅਸੀਂ 1 ਰੁਪਇਆ ਇੱਕ ਦਿਨ ਦਾ ਕੱਢਿਆ ਹੋਇਆ, ਜਦੋਂ ਆ ਕੈਲਕੂਲੇਸ਼ਨ ਜਿਹੜੀ ਆਪਾਂ ਕੀਤੀ ਹੈ 7500 ਵਾਲੀ, ਉਹਦੇ ਵਿੱਚ ਇੱਕ ਦਿਨ ਦਾ ਇੱਕ ਨਿਕਲਦਾ, ਪਰ ਆਪਾਂ 10 ਕੱਢਿਆ ਸਿੱਧਾ ਹੀ, ਵੀ ਅਗਲੇ ਨੂੰ ਮਤਲਬ ਇਹ ਨਾ ਲੱਗੇ ਵੀ ਮਤਲਬ ਕਈ ਵਾਰ ਕਿਸੇ ਦਾ ਮੈਨੇਜਮੈਂਟ ਕਿਹੋ ਜਿਹਾ ਹੁੰਦਾ, ਜੇ ਕਿਸੇ ਦਾ ਸਹੀ ਮੈਨੇਜਮੈਂਟ ਵੀ ਨਹੀਂ ਫਿਰ ਵੀ 10,000 ਰੁਪਇਆ ਖਰਚਾ ਨਹੀਂ ਮਤਲਬ ਹੁੰਦਾ।
ਠੀਕ ਹੈ। ਹੂੰ। ਹਾਂ, 10 ਕੱਢਿਆ। ਠੀਕ ਹੈ। ਹੂੰ, ਠੀਕ ਹੈ।
ਆਪਾਂ 10 ਕੱਢਤਾ, 1 ਰੁਪਈਏ ਨਾਲ ਤਾਂ 365 ਦਿਨ ਹੁੰਦੇ ਆ, 365 ਰੁਪਈਏ ਨਿਕਲ ਗਏ।
ਹੂੰ ਹੂੰ ਹੂੰ
ਤੇ ਵੈਕਸੀਨ ਇਹ ਤੇ ਹੋਣੀ ਹੈ 100 ਰੁਪਈਏ ਦੀ ਸਾਲ ਦੀ, ਫਿਰ ਵੀ 265 ਬਚਣਗੇ।
100। ਬਾਕੀ ਬੱਕਰੀਆਂ ਨਾਲੋਂ ਬਿਮਾਰੀ ਘੱਟ ਪੈਂਦੀ ਇਹਨੂੰ ਹੈ,
ਹਾਂਜੀ, ਬਿਮਾਰੀ ਇਹਨੂੰ ਕੋਈ ਨਹੀਂ ਹੈਗੀ, ਬਸ ਵੈਕਸੀਨ ਜ਼ਰੂਰੀ ਹੈ।
ਉਹ ਤਾਂ ਜ਼ਰੂਰੀ ਆ।
ਹਾਂ, ਬੱਕਰੀ ਦੇ ਵੀ ਜ਼ਰੂਰੀ ਹੈ, ਇਹਦੇ ਵੀ ਜ਼ਰੂਰੀ ਹੈ, ਮੱਝਾਂ ਗਾਵਾਂ ਦੀ ਵੀ ਜ਼ਰੂਰੀ ਹੈ ਜੀ ਵੈਕਸੀਨ ਤਾਂ।
ਕਾਹਦੀ ਕਾਹਦੀ ਵੈਕਸੀਨ ਹੁੰਦੀ ਆ ਬਈ ਇਹਨੂੰ? ਇਹਨੂੰ ਵੈਕਸੀਨ ਕਾਹਦੀ ਲੱਗਦੀ ਆ ਫਿਰ ਉਹ?
ਜਿਵੇਂ PPR ਦੀ ਹੋ ਗਈ ਜੀ, MFD, HS, BQ, ET plus TT, sheep pox.
ਹੂੰ, ਅੱਛਾ, ਇਹ ਹੁੰਦੀਆਂ ਨੇ।
ਹਾਂਜੀ, ਤੇ ਬੱਕਰੀ ਦੇ ਗੋਟ ਪੌਕਸ ਹੁੰਦੀ ਹੈ ਜੀ।
ਠੀਕ ਹੈ। ਇਹਦਾ ਗੋਟ ਪੌਕਸ ਹੁੰਦੀ ਹੈ, ਇਹਦੇ Sheep farming ਹੁੰਦੀ ਹੈ।
ਹਾਂਜੀ ਹਾਂਜੀ, ਉਹੀ 7 ਪ੍ਰਕਾਰ ਦੀ ਵੈਕਸੀਨ ਹੈ ਜੀ ਸਾਰੀ।
ਠੀਕ ਹੈ, ਉਹੀ ਹੈ।
ਹਾਂ, ਉਹ ਮੱਝਾਂ ਦੀ ਵੀ ਲੱਗਦੀ ਹੈ, ਜਿਵੇਂ ਗਲ ਘੋਟੂ, ਮੂੰਹ ਖੁਰਾਲੀ, ਉਹੀ ਚੀਜ਼ ਆ ਗਈ, ਅੱਧੀਆਂ ਤਾਂ ਉਹੀ ਆ ਗਈਆਂ ਜੀ।
ਹੂੰ, ਗਲ ਘੁੱਟ ਦੀ ਹੋ ਗਈ, ਉਹ ਹੋ ਗਈ।
ਹਾਂਜੀ,
ਹੂੰ, ਤੇ ਬਾਕੀ ਬਈ ਫਿਰ ਫਾਰਮ ਦੇ ਵਿੱਚ ਕਿੰਨਾ ਟਾਈਮ ਕੰਮ ਕਰਦੇ ਹੋ ਤੁਸੀਂ?
ਫਾਰਮ ਦੇ ਵਿੱਚ ਜੀ ਅਸੀਂ ਸਵੇਰੇ ਆਉਂਦੇ ਹਾਂ ਭਾਜੀ, ਸਾਰਾ ਘੰਟਾ ਕੁ ਲੱਗਦਾ।
ਹੂੰ,
ਪੱਠੇ ਪਾ ਦੇਣੇ ਆ ਤੇ ਪਾਣੀ ਪਾ ਦੇਣਾ, ਟੱਬ ਲੱਗੇ ਹੋਏ ਆ ਬਸ।
ਹੂੰ ਹੂੰ
ਤੇ ਦੂਸਰਾ ਲਾ ਲਓ ਵੀ ਸਾਰਾ 15-20 ਮਿੰਟਾਂ 'ਚ ਸਫਾਈ ਹੋ ਜਾਂਦੀ ਹੈ।
ਹੂੰ ਹੂੰ ਹੂੰ।
ਤੇ ਘੰਟਾ ਡੇਢ ਘੰਟਾ ਸਵੇਰੇ ਲੱਗਦਾ, ਉਸ ਤੋਂ ਬਾਅਦ 2 ਵਜੇ ਆ ਕੇ ਦੁਬਾਰਾ ਅਸੀਂ ਰਿਪੀਟ ਕਰ ਦਿੰਦੇ ਇਹੀ ਕੰਮ।
ਤੇ ਸ਼ਾਮ ਨੂੰ?
ਤੇ ਸ਼ਾਮ ਨੂੰ ਤਾਂ ਬਸ ਕੁਛ ਨਹੀਂ ਕਰਨਾ ਜੀ ਅਸੀਂ।
ਕੁਛ ਨਹੀਂ,
ਹਾਂ, 2 ਵਜੇ ਬਸ ਮੱਝਾਂ ਵਾਂਗੂ ਹੀ ਪਾਉਂਦੇ ਅਸੀਂ ਤਾਂ। ਉਹ ਤੋਂ ਬਾਅਦ ਆਪੇ ਖਾਈ ਜਾਂਦੀਆਂ।
ਇਹ ਤੋਂ ਬਾਅਦ
ਪਾਣੀ ਜਦੋਂ ਲੋੜ ਹੈ ਘੱਟੋ ਘੱਟ 20 ਵਾਰ ਪੀਂਦੀਆਂ ਦਿਨ 'ਚ, ਜ਼ਿਆਦਾ ਹੀ ਪੀਂਦੀਆਂ ਹੋਣਗੀਆਂ।
ਪਾਣੀ ਪਿਆਉਣਾ ਪੈਂਦਾ, ਪਾਣੀ ਪਿਆਉਣੀ ਪੈਂਦਾ ਉਹ ਤਾਂ ਫਿਰ।
ਹਾਂ, ਪਾਣੀ ਆਪੇ ਪੀ ਜਾਂਦੀ, ਇਸ ਤਾਂ ਟੱਬ ਭਰ ਜਾਂਦੇ ਜੀ 2 ਵਜੇ ਤੱਕ ਟੱਬ ਨੇੜੇ ਲੱਗ ਜਾਂਦੇ ਨੇ, ਦੁਬਾਰੇ ਫੇਰ ਭਰ ਜਾਂਦੇ, ਉਹ ਰਾਤ ਨੂੰ ਵੀ ਉਹੀ ਕੰਮ ਦਿੰਦੇ।
ਅੱਛਾ, ਆਪੇ। ਹੂੰ,
ਸਵੇਰੇ ਪਾਣੀ ਅਸੀਂ ਬਦਲ ਦਿੰਦੇ ਹਾਂ।
ਠੀਕ ਆ। ਤੇ ਬਈ ਇੱਕ ਐਂ ਦੱਸ ਵੀ ਇਹ ਸਿਆਲ 'ਚ ਸਾਂਭਣੀਆਂ ਸੌਖੇ ਨੇ ਕਿ ਗਰਮੀਆਂ 'ਚ?
ਇਹ ਨਾ ਤਾਂ ਸਰਦੀ ਚ ਔਖਾ ਕਰਦੀਆਂ ਨੇ ਜੀ, ਨਾ ਗਰਮੀ ਚ ਔਖਾ ਕਰਦੀਆਂ ਨੇ।
ਹੂੰ। ਅੱਛਾ,
ਇਹਨਾਂ ਦੀ ਉੱਨ ਬਸ ਸਾਲ 'ਚ 2 ਵਾਰ ਕੱਟਣੀ ਪੈਂਦੀ ਹੈ। ਉੱਨ ਗਰਮੀ 'ਚ ਆ ਜਦੋਂ ਮਾਰਚ ਆਉਂਦਾ ਉਦੋਂ ਉੱਨ ਕੱਟ ਦਿਓ।
ਉੱਨ ਕਾਹਦੇ ਨਾਲ ਕੱਟਦੇ ਹੋ ਬਈ ਫਿਰ?
ਉੱਨ ਅੱਗੇ ਤਾਂ ਜੀ ਕੈਂਚੀਆਂ ਨਾਲ ਕੱਟੀ ਜਾਂਦੀ ਸੀ, ਹੁਣ ਮਸ਼ੀਨ ਆ ਗਈ ਇਲੈਕਟ੍ਰੋਨਿਕ ਜੀ।
ਅੱਛਾ,
ਉਹ ਮਸ਼ੀਨ ਬਸ ਐਂ ਫੇਰ ਦੋ 5 ਮਿੰਟਾਂ 'ਚ ਇੱਕ ਭੇਡ ਦੀ ਉੱਨ ਕੱਟ ਦਿੰਦੀ ਹੈ। ਬੜਾ ਸੌਖਾ ਸਾਧਨ ਹੈ। ਤੇ ਸਾਡੇ ਕੋਲੇ ਵੀ ਉਹ ਮਸ਼ੀਨ ਹੈਗੀ ਹੈ, ਜੇ ਕਿਸੇ ਭਾਈ ਕੋਲੇ ਨੂੰ ਨਹੀਂ ਪਤਾ ਵੀ ਕਿਵੇਂ ਉਹ ਕਰਨੀ ਹੈ ਤਾਂ ਅਸੀਂ ਉਹਨੂੰ ਮੁਹੱਈਆ ਕਰਾ ਸਕਦੇ ਹਾਂ, ਕੋਈ ਚੱਕਰ ਨਹੀਂ ਹੈਗਾ।
ਹਾਂ। ਅੱਛਾ, ਉਹਨੂੰ ਲੈ ਕੇ ਦੇ ਸਕਦੇ ਹੋ।
ਵਧੀਆ ਮਸ਼ੀਨ ਹੈ ਜੀ ਉਹ, ਕੋਈ ਦਿੱਕਤ ਨਹੀਂ ਆਉਂਦੀ ਉਹਦੀ, ਅਸੀਂ ਸਾਰੀ ਉੱਨ ਕੱਟਦੇ ਹਾਂ ਉਹਦੇ ਨਾਲ।
ਠੀਕ ਹੈ। ਤੇ ਉੱਨ ਬਾਈ ਵਿਕ ਜਾਂਦੀ ਆ ਫਿਰ ਭੇਡਾਂ ਦੀ ਇਹਨਾਂ ਦੀ?
ਨਹੀਂ, ਉੱਨ ਦਾ ਕੋਈ ਰੇਟ ਨਹੀਂ ਹੈਗਾ ਜੀ, ਉੱਨ ਦਾ ਕੋਈ ਰੇਟ ਨਹੀਂ।
ਕੋਈ ਰੇਟ ਨਹੀਂ ਫਿਰ ਉਹਦਾ? ਕੀ
ਉੱਨ ਤਾਂ ਤੁਸੀਂ ਨਿੱਲੀ ਮੰਨੋ। ਰੇਟ ਕੀ ਹੈ ਜੀ? 10 ਰੁਪਏ, 20 ਰੁਪਏ, 15 ਰੁਪਏ, 12 ਰੁਪਏ, ਮਤਲਬ ਇਹ ਰੇਟ ਨੇ।
ਨਾ ਵੇਚਦੇ ਉੱਨ ਕਿ ਕੀ ਕਰਦੇ ਉੱਨ ਦਾ?
ਹਾਂ, ਉੱਨ ਵਿਕ ਤਾਂ ਜਾਂਦੀ ਹੈ ਜੀ, ਮਤਲਬ ਉਹਦਾ ਤਾਂ ਉਹਨੂੰ ਨਾਚ ਮੰਨੋ ਤੁਸੀਂ, ਹਾਂ, ਨਿੱਲ ਚਲਾ ਲਓ।
ਅੱਛਾ, ਉਹਦਾ ਬਸ ਵੀ ਇੱਕ।
ਚੱਲ ਹੁਣ ਮਸ਼ੀਨ ਆ ਗਈ ਜੀ, ਅੱਗੇ ਤਾਂ ਕੀ ਹੁੰਦਾ ਉਹ ਮਤਲਬ ਜਿਹੜੇ ਹੁਣ ਕਈ ਉਹਨੂੰ ਊਂ ਕਟਾਉਂਦੇ ਆ, ਉਹ ਨਾ ਲੈ ਜਾਂਦੇ ਆ, ਮਤਲਬ ਕੱਲੀ ਆਪ ਕੱਟ ਕੇ ਲੈ ਜਾਂਦੇ ਆ।
ਹੂੰ
ਤੇ ਹੁਣ ਮਸ਼ੀਨ ਆ ਗਈ, ਮਸ਼ੀਨ ਫੇਰ ਦਿਓ ਤੇ ਮਤਲਬ ਉੱਨ ਤੁਹਾਡੀ ਵਿਕ ਜਾਂਦੀ ਹੈ ਜਿਵੇਂ ਕੋਈ 10 ਤੋਂ 20 ਰੁਪਏ, ਉਹ ਵੀ ਰਾਜਸਥਾਨ ਦੇ ਲੋਕ ਲੈ ਜਾਂਦੇ ਆ।
ਹੂੰ।
ਕਿਸੇ ਭੇਡਾਂ ਵਾਲੇ ਦੇ ਵਿੱਚ ਉਹ ਕਹਿੰਦੇ ਤੁਸੀਂ ਇਕੱਠੀ ਕਰ ਲਓ ਵੀ 20 ਰੁਪਏ ਸਾਥੋਂ ਲੈ ਗਿਆ।
ਠੀਕ ਹੈ, 20 ਕੁ ਰੁਪਏ ਲੈ ਜਾਣਗੇ। ਠੀਕ ਹੈ।
ਤੇ ਉੱਨ ਕਣੀ ਤਾਂ ਅਸੀਂ ਇੰਟਰਸਟ ਨਹੀਂ, ਉੱਨ 'ਚ ਕੋਈ ਕਮਾਈ ਨਹੀਂ।
ਤੇ ਬਈ ਬਾਕੀ ਜਦੋਂ ਇਹ ਸੂੰਦੀ ਆ ਹਨਾ, ਤਾਂ ਇਹਦਾ ਬੱਚਾ ਸਾਂਭਣਾ ਕਿੰਨਾ ਕੁ ਔਖਾ?
ਹਾਂਜੀ, ਇਹਦਾ ਸੌਖਾ ਜੀ, ਜਦੋਂ ਚਾਹੇ ਮੱਝ ਹੈ, ਚਾਹੇ ਗਾਂ ਹੈ, ਚਾਹੇ ਭੇਡ ਹੈ, ਜਦੋਂ ਸੂੰਦੀ ਹੈ ਜੀ 1 ਘੰਟੇ ਦੇ ਅੰਦਰ ਅੰਦਰ ਬੱਚੇ ਨੂੰ ਬੌਲੀ ਹੈ ਜਿਹੜੀ ਉਹ ਪਿਆਉਣੀ ਜ਼ਰੂਰੀ ਹੈ।
ਅੱਛਾ। ਹੂੰ।
ਉਹ ਤਾਂ ਅਸੀਂ ਜ਼ਰੂਰ ਇਹਨੂੰ ਪਿਆਉਂਦੇ ਹਾਂ ਪਹਿਲੀ ਵਾਰੀ ਬੱਚੇ ਨੂੰ।
ਅੱਛਾ।
ਹਾਂ, ਮਤਲਬ ਥਣਾਂ ਦਾ ਉਹ ਵਾਕਬ ਹੋ ਜਾਂਦਾ ਤੇ 1 ਘੰਟੇ ਦੇ ਅੰਦਰ ਆਪਾਂ ਉਹਨੂੰ ਪਿਆ ਦਿੰਦੇ ਹਾਂ।
ਹਾਂ, ਠੀਕ ਹੈ।
ਉਸ ਤੋਂ ਬਾਅਦ ਜਦੋਂ ਉਹਨੂੰ ਕੇਰਾਂ ਥਣਾਂ ਦਾ ਪਤਾ ਲੱਗ ਗਿਆ, ਬਸ ਇਹਦਾ ਆਪਣਾ ਕੰਮ ਖਤਮ ਹੈ ਜੀ, ਉਹਨੇ ਆਪੇ ਚੁੰਘਣਾ। ਇਹ ਬੱਕਰੀ ਵਾਲਾ ਕੰਮ ਨਹੀਂ ਵੀ ਮੇਮਣਾ 5-7 ਦਿਨ ਫੜ ਕੇ ਚੁੰਘਾਉਣਾ ਪਊਗਾ।
ਉਹਨੇ ਆਪੇ ਚੁੰਗਣਾ। ਠੀਕ ਹੈ।
ਠੀਕ ਹੈ ਜੀ, ਉਹ ਉਹਦੀ ਕੇਅਰ ਜ਼ਿਆਦਾ ਕਰਨੀ ਪੈਂਦੀ ਹੈ ਬੱਕਰੀ ਦੇ ਮੇਮਣੇ ਦੀ।
ਹੂੰ।
ਇਹਦੀ ਤਾਂ ਬਸ ਕੇਰਾਂ ਦੁੱਧ ਚੁੰਘਾ ਦਿਓ ਤੁਸੀਂ ਘੰਟੇ ਦੇ ਅੰਦਰ ਅੰਦਰ, ਉਹ ਵੈਸੇ ਵੀ ਉਹ ਸਾਰੀ ਲਾਈਫ ਉਹਨੂੰ ਕੰਮ ਕਰਦਾ।
ਹਾਂ, ਬਾਕੀ ਕੇਰਾਂ ਉਹਨੂੰ ਦੱਸ ਦੋ ਵੀ ਆਹ ਥਣ ਨੇ, ਇਹ ਤੋਂ ਬਾਅਦ।
ਆਹ ਥਣ ਨੇ, ਹਾਂਜੀ, ਚੁੰਗ ਤਾਂ ਉਹ ਆਪ ਵੀ ਲੈਂਦਾ ਜੀ, ਇਹੋ ਜਿਹੀ ਗੱਲ ਨਹੀਂ, ਪਰ ਉਹ ਆਪਾਂ ਜਿੰਨਾ ਛੇਤੀ ਬੌਲੀ ਪਿਆ ਦਿਆਂਗੇ ਨਾ, ਉਹ ਓਨਾ ਕੰਮ ਕਰਦੀ ਹੈ।
ਹੂੰ ਹੂੰ। ਠੀਕ ਹੈ।
ਹਾਂ,
ਤੇ ਸੂਣ ਤੋਂ ਬਾਅਦ ਬਈ ਕ੍ਰਾਸ ਕਿੰਨੇ ਟਾਈਮ ਬਾਅਦ ਹੋ ਜਾਂਦੀ ਹੈ ਇਹ
ਸੂਣ ਤੋਂ ਬਾਅਦ ਜੀ ਇਹ ਭਾਜੀ ਮਹੀਨੇ 'ਚ, ਸਵਾ ਮਹੀਨੇ 'ਚ, ਡੇਢ ਮਹੀਨੇ 'ਚ ਕ੍ਰਾਸ ਹੋ ਜਾਂਦੀ ਹੈ। ਕਈ ਤਾਂ 25-25 ਦਿਨਾਂ ਬਾਅਦ ਵੀ ਦੁਬਾਰੇ ਕ੍ਰਾਸ ਹੋ ਜਾਂਦੀਆਂ ਨੇ।
ਦੁਬਾਰੇ? ਫਿਰ ਇਹ ਕਿੰਨੇ ਵਾਰ ਬੱਚੇ ਦਿੰਦੀ ਹੈ ਸਾਲ 'ਚ?
ਸਾਲ 'ਚ 2 ਵਾਰ ਜੀ, 5 ਮਹੀਨੇ ਲੈਂਦੀ ਹੈ ਸੂਣ ਦੇ।
ਸੂਣ ਦੇ 5 ਮਹੀਨੇ ਲੈਂਦੇ।
5 ਮਹੀਨੇ ਸੂਣ ਦੇ ਲੈਂਦੀ ਹੈ ਜੀ, ਮਹੀਨੇ ਦੇ ਅੰਦਰ ਕ੍ਰਾਸ ਹੋ ਜਾਂਦੀ ਹੈ।
ਹੂੰ।
ਕੋਈ ਪਹਿਲਾਂ 28 ਦਿਨਾਂ 'ਚ ਹੋਊਗੀ, 25 'ਚ ਹੋਊਗੀ, ਕੋਈ ਸਵਾ ਮਹੀਨਾ ਲੈਗੀ। ਸਾਲ 'ਚ 2 ਵਾਰ ਸੂ ਪੈਂਦੀ ਹੈ ਜੀ।
ਆਰਾਮ ਨਾਲ।
ਠੀਕ ਹੈ। ਤੇ ਬਾਈ ਉਹ ਫਿਰ ਇਹਨੂੰ ਜਿਵੇਂ ਆਪਾਂ ਭਲੂਣ ਕਹਿ ਦਈਏ ਵੀ ਖੀਰੀ ਪੱਠ ਸੂੰਦੀ ਹੈ ਜਾਂ ਉਹਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂਜੀ, ਨਹੀਂ ਦਿੱਕਤ ਕੋਈ, ਸਾਡੇ ਤਾਂ ਕੋਈ ਦਿੱਕਤ ਨਹੀਂ ਆਈ ਜੀ।
ਠੀਕ ਹੈ।
ਸਾਡੇ ਕੋਲੇ ਜਿਹੜੀ ਆ ਤੁਹਾਨੂੰ ਇੱਕ ਸਾਈਡ ਤੇ ਅਸੀਂ ਦਿਖਾ ਰਹੇ ਸੀ, ਉਹ ਖੀਰੀ ਸੀ, ਖੀਰੀ ਸੂਪੀ।
ਹੂੰ ਹੂੰ
ਹੁਣ ਜੇ ਵੀ ਉਹ ਦੁੱਗੀ ਨਹੀਂ ਹੋਈ, ਦੁੱਗ ਦੇ ਦੰਦ ਹੁਣ ਤੋੜੇ ਆ ਜੀ, ਹੁਣ ਦੁਬਾਰੇ ਸੂਣ ਵਾਲੀ ਹੈ।
ਹੂੰ
ਕੋਈ ਦਿੱਕਤ ਨਹੀਂ ਹੈਗੀ, ਹਾਈਟ ਵੀ ਫੁੱਲ ਹੈ।
ਠੀਕ ਹੈ।
ਹਾਂ, ਹਜੇ ਹੋਰ ਹਾਈਟ ਲੈਣੀ ਹੈ ਉਹਨੇ।
ਤੇ ਖੀਰੀਆਂ ਪੱਠਾਂ ਕ੍ਰਾਸ ਹੋ ਜਾਂਦੀਆਂ ਨੇ ਮੰਨ ਕੇ ਚਲੋ ਲੇਰੀਆਂ।
ਹਾਂ, ਹੋ ਜਾਂਦੀਆਂ ਜੀ ਖੀਰੀਆਂ। ਉਹ ਖੀਰੀ ਹੋ ਕੇ ਸੂ ਵੀ ਕੇ ਬੱਚਾ ਦੇ ਕੇ ਦੁਬਾਰੇ ਨਵੀਂ ਹੋ ਗਈ ਜੀ ਉਹ, ਤੇ ਹੁਣ ਉਹਨੇ ਦੰਦ ਤੋੜ ਲਏ, ਹੁਣ ਉਹ ਦੁੱਗ ਦੇ ਦੰਦ ਪੂਰੇ ਕਰੂਗੀ।
ਅੱਛਾ, ਪਰ ਤੁਸੀਂ ਇੱਥੇ ਭੇਡੂ ਰੱਖਿਆ ਹੋਇਆ ਫਾਰਮ ਦੇ ਵਿੱਚ?
ਹਾਂਜੀ, ਭੇਡੂ ਹੈਗਾ। ਹਾਂਜੀ ਹਾਂਜੀ, ਭੇਡੂ ਹੈਗਾ ਜੀ।
ਭੇਡੂ ਹੈਗਾ ਗਾ। ਠੀਕ ਹੈ। ਤੇ ਬਈ ਉਹ ਫਿਰ ਭੇਡੂ ਕਿਹਾ ਜਿਹਾ ਰੱਖਣਾ ਚਾਹੀਦਾ ਬੰਦੇ ਨੂੰ?
ਭੇਡੂ ਵਧੀਆ ਰੱਖਣਾ ਚਾਹੀਦਾ ਜੀ, ਇਸੇ ਨਸਲ ਦਾ, ਕੁਆਲਿਟੀ ਦਾ ਭੇਡੂ ਰੱਖਣਾ ਚਾਹੀਦਾ।
ਅੱਛਾ, ਕੁਆਲਿਟੀ ਦਾ।
ਹਾਂਜੀ ਹਾਂਜੀ ਹਾਂਜੀ, ਇਹੀ ਪਹਿਚਾਨ ਹੈ ਬਸ, ਹੋਰ ਕੁਝ ਨਹੀਂ ਹੈਗਾ ਉਹਦਾ।
ਉਹਦੀ ਵੀ ਪਹਿਚਾਣ ਇਹੀ ਆ। ਠੀਕ ਹੈ।
ਹਾਂਜੀ, ਪਹਿਚਾਨ ਇਹੀ ਹੈ।
ਜਿਵੇਂ ਬੱਕਰਿਆਂ ਦੇ ਵਿੱਚ ਤਾਂ ਆਪਾਂ ਕਹਿੰਦੇ ਕੰਨ ਲੰਮੇ ਇਹਦੇ ਆਏ ਆ, ਇਹਦਾ ਕੁਛ ਨਹੀਂ।
ਨਹੀਂ, ਬਸ ਇਹੀ ਚੀਜ਼ ਹੈ ਜੀ, ਬਸ ਪੂਛ ਲੰਮੀ ਤੇ ਆਹੀ ਉਹਦੇ ਪੰਚ ਤੇ ਨੱਕ ਉਹਦਾ ਰੋਮਨ ਨੋਜ਼ ਤੇ ਕੁਆਲਿਟੀ ਇਹੀ ਹੈ ਜੀ ਉਹਦੀ, ਬਸ ਹਾਈਟ ਉੱਚੀ ਹੁੰਦੀ ਹੈ ਜੀ ਭੇਡਾਂ ਨਾਲੋਂ।
ਹੂੰ ਰੋਮਨ ਨੋਜ਼ ਹੋਵੇ, ਹਾਈਟ ਉੱਚੀ ਹੁੰਦੀ ਹੈ ਨਾ।
ਹਾਂਜੀ
ਠੀਕ ਹੈ। ਤੇ ਜਿਵੇਂ ਬਾਈ ਇਹ ਬਾਈ ਹੁਣ ਲਾ ਦੀ ਪੜ੍ਹਾਈ ਕਰਦਾ ਨਾ, ਵਕਾਲਤ ਦੀ, ਤਾਂ ਇਹਨੇ ਕਿਵੇਂ ਸ਼ੌਂਕ ਪੈਦਾ ਕੀਤਾ ਇਹ ਭੇਡਾਂ ਵਾਲਾ?
ਹਾਂਜੀ ਹਾਂਜੀ, ਇਹ ਸਵਾਲ ਦਾ ਜਵਾਬ ਇਹ ਦੇਣਗੇ ਜੀ।
ਦੱਸ ਬਾਈ ਫਿਰ।
ਹਾਂਜੀ ਸਰ, ਮੈਂ ਲਾਅ ਦੀ ਸਟੱਡੀ ਲੱਗ ਰਿਹਾ ਜੀ ਕਰਨ।
ਹੂੰ
ਜੀ ਮੇਰਾ ਵੀ ਮਕਸਦ ਇਹ ਸੀਗਾ ਵੀ ਮੈਂ ਲਾਅ ਦੀ ਪੜ੍ਹਾਈ ਦੇ ਨਾਲ ਨਾਲ ਆਪਦਾ ਕੋਈ ਕਿੱਤਾ ਕਰਾਂ ਵੀ ਜਿੱਥੋਂ ਮੈਨੂੰ ਆਮਦਨ ਹੋਵੇ।
ਹੂੰ
ਦੇਖੋ ਵੀ ਮੈਂ ਹਾਲੇ ਸਟੱਡੀ ਲੱਗ ਰਹੀ ਕਰਨ, ਹਾਲੇ ਮੇਰੀ ਕੋਈ ਆਮਦਨ ਨਹੀਂ ਹੈ, ਅਤੇ ਮੈਨੂੰ ਇਹ ਸੀਗਾ ਕਿ ਮੈਂ ਸਟੱਡੀ ਦੇ ਨਾਲ ਨਾਲ ਕਿੱਤਾ ਕਰਾਂ ਅਤੇ ਮੇਰੇ ਜਿਹੜੇ ਸ਼ੌਂਕ ਨੇ ਉਹ ਨਾਲ ਦੀ ਨਾਲ ਸਾਰੇ ਮੈਂ ਪੂਰੇ ਕਰ ਸਕਾਂ।
ਹੂੰ
ਮੈਨੂੰ ਇਹ ਨਾ ਹੋਵੇ ਵੀ ਮੈਂ ਪਹਿਲਾਂ ਨੌਕਰੀ ਲੱਗੂੰਗਾ, ਮੈਂ ਕੋਈ ਵਕੀਲੀ ਦਾ ਵੀ ਮੰਨ ਲਓ ਜਾ ਕੇ ਵੀ ਕੋਰਟ ਦੇ ਵਿੱਚ ਪ੍ਰੈਕਟਿਸ ਕਰੂੰਗਾ, ਫਿਰ ਮੈਨੂੰ ਕਮਾਈ ਹੋਵੇ।
ਹਾਂ ਹੂੰ
ਇਸੇ ਕਰਕੇ ਜੀ ਅਸੀਂ ਨੇ ਹੋਰ ਵੀ ਬਹੁਤ ਸਾਰੇ ਵੀ ਮੰਨ ਲਓ ਅਸੀਂ ਨੇ ਸਰਚ ਕੀਤੀ, ਜਿਵੇਂ ਬਾਈ ਜੀ ਨੇ ਦੱਸਿਆ ਵੀ ਅਸੀਂ ਨੇ ਬੱਕਰੀਆਂ ਦਾ ਵੀ ਕੰਮ ਕੀਤਾ, ਤਾਂ ਉਹਦੇ ਨਾਲ ਸਾਨੂੰ ਭੇਡ ਪਾਲਣ ਬੈਟਰ ਲੱਗਿਆ ਜੀ।
ਹੂੰ ਹੂੰ
ਹਾਂ, ਇਸੇ ਕਰਕੇ ਅਸੀਂ ਨੇ ਕੀਤਾ ਜੀ ਆਮਦਨ ਕਰਕੇ।
ਇਹ ਵੀ ਤੈਨੂੰ ਸ਼ੌਂਕ ਵੀ ਸੀ ਨਾਲ ਦੀ ਨਾਲ ਵੀ ਆਪਦੇ ਸ਼ੌਂਕ ਜਿਹੜੇ ਹੋਰ ਨੇ ਉਹ ਵੀ ਪੂਰੇ ਕਰ ਸਕੇ ਤੂੰ ਇਹ ਚੋਂ ਕਮਾਈ ਲੈ ਕੇ ਨਾ ਬਾਈ।
ਹਾਂਜੀ ਹਾਂ।
ਹਾਂਜੀ, ਹੁਣ ਕੋਈ ਵੀ ਚੀਜ਼ ਲੈਣੀ ਹੈ ਜੀ ਆਪਦਾ, ਮਤਲਬ ਸਾਡੇ ਫਾਰਮ ਦੇ ਵਿੱਚੋਂ ਹੀ ਇਹਨਾਂ ਨੂੰ ਘਰੋਂ ਖਰਚਾ ਜ਼ਰੂਰ ਕਰਨ ਦੀ ਲੋੜ ਨਹੀਂ, ਉਲਟਾ ਘਰੇ ਦਿੰਦੇ ਆ, ਇੱਥੋਂ ਹੀ ਸਾਡਾ ਸਾਰਾ ਨਿਕਲ ਰਿਹਾ ਹੈ।
ਹਾਂ ਹੂੰ ਬਾਕੀ ਹੁਣ ਤੁਹਾਡੇ ਘਰੇ ATM ਲੱਗਿਆ ਹੋਇਆ, ਜਦੋਂ ਲੋੜ ਆ ਇੱਕ ਅੱਧੀ ਵੇਚ ਦੋ, ਚੱਲ ਇੰਨੇ ਬੱਚੇ ਹੋ ਜਾਂਦੇ ਨੇ।
ATM, ਹਾਂਜੀ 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 ਹਾਂਜੀ, ਇਕੱਠੀਆਂ ਹੀ ਵਗ ਜਾਂਦੀਆਂ ਜੀ, ਕਦੀ ਕੀ ਇਕੱਠੀਆਂ ਜਾਂਦੀਆਂ ਜੀ।
ਅੱਛਾ, ਇਕੱਠੀਆਂ ਹੀ ਜਾਂਦੀਆਂ ਨੇ।
ਹਾਂਜੀ, ਸਾਡੇ ਕੋਲ ਇੱਕ ਪਾਰਟੀ ਆਈ ਤੇ ਉਹ ਕਹਿੰਦੇ ਵੀ ਸਾਨੂੰ ਅਸੀਂ ਨਵਾਂ ਫਾਰਮ ਪਾਉਣਾ ਤੇ ਉਹ 20 ਬਸ 2 ਘੰਟੇ ਜੀ 12 ਕੁ ਵਜੇ ਉਹ ਪਹੁੰਚੇ ਸਾਡੇ ਕੋਲੇ ਤੇ 2:30 ਵਜੇ ਨੂੰ ਬਸ ਉਹ ਲੈ ਕੇ ਚਾਹ ਪੀ ਕੇ ਲੈ ਗਏ।
ਹੂੰ ਅੱਛਾ। ਜੇ ਬਾਈ ਕੋਈ ਕਿਸੇ ਬੰਦੇ ਨੇ ਫਾਰਮ ਕਰਨਾ ਮੰਨ ਕੇ ਲਓ, ਜਾਂ ਭੇਡਾਂ ਬੱਕਰੀਆਂ ਦੇ ਨਾਲ ਰੱਖਣੀਆਂ ਨੇ ਜਾਂ ਐਵੇਂ, ਤਾਂ ਉਹਦੀ ਫਿਰ ਮਦਦ ਤੁਸੀਂ ਕਰੋਗੇ ਪੂਰੀ?
ਹਾਂਜੀ, ਹਾਂ ਬਿਲਕੁਲ ਜੀ ਬਿਲਕੁਲ, ਸਾਡੇ ਵੱਲੋਂ ਜਿੰਨੀ ਵੀ ਹੋ ਸਕੀ ਹਰ ਪ੍ਰਕਾਰ ਦੀ ਜਾਣਕਾਰੀ ਜੀ, ਹਰ ਸਾਡੇ ਕੋਲੇ ਸਾਰਾ ਇਹਨਾਂ ਦਾ ਰਿਕਾਰਡ ਹੈ ਵੈਕਸੀਨ ਦਾ।
ਕਈ ਵਾਰੀ ਕੋਈ ਜਾਣਕਾਰੀ ਲੈਣੀ ਹੁੰਦੀ ਹੈ ਨਾ। ਹੂੰ ਹੂੰ
ਤੇ ਜੇ ਕਿਸੇ ਨਵੇਂ ਬੰਦੇ ਨੇ ਕੰਮ ਕਰਨਾ, ਮਤਲਬ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖੇ ਜੀ ਵੀ ਜਿਹੜਾ ਮਾਲ ਹੈ ਉਹ ਕਿਤੋਂ ਵੀ ਲਵੇ, ਚਾਹੇ ਅਸੀਂ ਇਹ ਨਹੀਂ ਕਹਿੰਦੇ ਸਾਡੇ ਫਾਰਮ ਤੋਂ, ਕਿਤੋਂ ਵੀ ਲਵੇ, ਚੰਗੇ ਫਾਰਮ ਤੋਂ ਮਾਲ ਲਵੇ, ਵੈਕਸੀਨੇਟਡ ਮਾਲ ਲਵੇ, ਮੰਡੀ ਤੋਂ ਮਾਲ ਨਾ ਲਵੇ, ਕਿਉਂ ਮੰਡੀ ਦੇ ਉੱਤੇ ਵੈਕਸੀਨ ਤਾਂ ਹੋਈ ਹੈ ਜਾਂ ਨਹੀਂ ਪਤਾ ਨਹੀਂ ਨਾ, ਤੇ ਨਾ ਹੀ ਕਿਸੇ ਮਤਲਬ ਟਰੇਡਰ ਤੋਂ ਉਹ ਕਰੇ, ਕਿਉਂ ਟਰੇਡਰਾਂ ਦਾ ਕੰਮ ਉਹਨਾਂ ਨੇ ਖਰੀਦਣਾ ਤੇ ਵੇਚਣਾ ਹੈ।
ਹੂੰ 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 ਠੀਕ ਹੈ। ਹੂੰ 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 ਵੇਚਣਾ।
ਠੀਕ ਹੈ ਜੀ, ਕਿਸੇ ਚੰਗੇ ਫਾਰਮ ਨਾਲ ਜੁੜ ਕੇ ਉਹ ਤੋਂ ਮਤਲਬ ਮਾਲ ਲਵੇ।
ਹੂੰ
ਉਹਦਾ ਕਾਰਨ ਕੀ ਹੈ ਜੀ, ਇਹਨਾਂ ਨੂੰ ਜਿਹੜੀ ਬਿਮਾਰੀ ਜਿਵੇਂ PPR ਹੈ ਭੇਡਾਂ ਬੱਕਰੀਆਂ, ਉਹ ਸਭ ਤੋਂ ਖਤਰਨਾਕ ਹੈ।
ਹੂੰ
ਸੋ ਵੈਕਸੀਨ ਹੋਈ ਹੋਵੇ ਤਾਂ ਫਿਰ ਉਹ ਦਿੱਕਤ ਨਹੀਂ ਹੈਗੀ, ਜਦੋਂ ਵੈਕਸੀਨ ਹੋਈ ਆ ਹੋਰ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ। ਹੂੰ
ਵੈਕਸੀਨ ਹੋਈ ਆ, ਆਪਣਾ ਮਾਲ ਸੇਫ ਹੈ, ਫਿਰ ਤੁਹਾਡਾ ਫਾਰਮ ਸਕਸੈਸਫੁਲ ਹੈ।
ਤੇ ਬਾਕੀ ਐਂ ਵੀ ਨਹੀਂ ਹੈਗਾ ਬੱਕਰੀਆਂ ਵਾਂਗੂ ਵੀ ਬਾਹਰ ਲਿਜਾਣੀਆਂ ਜ਼ਰੂਰੀ ਨੇ, ਵੀ ਫਾਰਮ ਦੇ ਵਿੱਚ ਵਧੀਆ ਕਾਮਯਾਬ ਬੰਦਾ ਹੋ ਸਕਦਾ।
ਇਸ ਕਰਕੇ ਕਿਤੋਂ ਵੀ ਲੈਣਾ, ਵਧੀਆ ਫਾਰਮ ਤੋਂ ਲੈਣਾ। ਹਾਂਜੀ, ਇਹ ਕਾਮਯਾਬ ਹੈ ਜੀ।
ਹੂੰ
ਬੱਕਰੀ ਹਜੇ ਫਾਰਮ 'ਚ ਕਾਮਯਾਬ ਨਹੀਂ ਹੈਗੀ।
ਹੂੰ
ਆਪਾਂ ਠੀਕ ਹੈ ਵੀ ਫਾਰਮ ਆਪਾਂ ਕਰ ਰੱਖੇ ਆ ਤੇ ਪਰ ਇਹ ਫਾਰਮ 'ਚ ਕਾਮਯਾਬ ਹੈ। ਕੋਈ ਸਾਨੂੰ ਇਹਨਾਂ ਦੀ 1% ਦਿੱਕਤ ਨਹੀਂ ਹੈਗੀ।
ਠੀਕ ਹੈ।
ਅਸੀਂ ਬਾਹਰ ਲਿਜਾਂਦੇ ਨਹੀਂ, ਇੱਥੇ ਹੀ ਰੱਖਦੇ ਹਾਂ ਤੇ ਇੱਥੇ ਸਮਾਂ ਇਹ ਲੋ ਕਾਸਟ ਤੇ ਪਲ ਰਹੀਆਂ ਨਹੀਂ ਹੈ।
ਹੂੰ
ਸਾਨੂੰ ਬਾਹਰ ਲੇਬਰ ਦੀ ਜ਼ਿਆਦਾ ਲੋੜ ਪਵੇ, ਫਿਰ ਬਾਹਰ ਹੁਣ ਥਾਂ ਨਹੀਂ ਹੈਗਾ ਤੇ ਬਾਹਰ ਇਹ ਗਰੋਥ ਵੀ ਨਹੀਂ ਉਨੀ ਦਿੰਦੀਆਂ ਜੀ, ਕਿ ਬਾਹਰ ਪਸ਼ੂ ਫਿਰਦਾ ਰਹਿੰਦਾ ਸਾਰਾ ਦਿਨ ਤੇ ਉਹਨੂੰ ਖਾਣ ਨੂੰ ਘੱਟ ਮਿਲਦਾ ਹੈ ਤੇ ਉਹਦਾ ਜਿਹੜੀ ਹੇਬੜ ਜ਼ਿਆਦਾ ਹੋ ਜਾਂਦੀ ਹੈ।
ਹੂੰ ਹੂੰ ਠੀਕ ਹੈ। ਹੂੰ ਹੂੰ ਫਿਰ ਬੱਚਾ ਕਿੰਨੇ ਕੁ ਮਹੀਨਿਆਂ ਦਾ ਵੇਚ ਦਿੰਦੇ ਹੋ?
ਬੱਚਾ ਜੀ ਘੱਟੋ ਘੱਟ 3-4 ਮਹੀਨਿਆਂ ਦਾ ਜੀ।
3-4 ਮਹੀਨਿਆਂ ਦਾ ਹੋ ਗਿਆ ਜਦੋਂ ਵੇਚ ਦਿੰਦੇ ਹੋ।
ਹਾਂ ਹਾਂਜੀ, ਵੱਡਾ ਵੀ ਹੋ ਜੇ ਤਾਂ ਉਹ ਵਧੀ ਜਾਂਦਾ ਜੀ, ਜਿਵੇਂ 7-8 ਮਹੀਨਿਆਂ ਦਾ ਹੋ ਗਿਆ ਜੀ, ਉਹ ਤਾਂ ਵਧੀ ਨਹੀਂ ਹੈ ਜੀ ਅੱਗੇ।
ਹੂੰ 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 ਉਹ ਤਾਂ ਵਧਣੀ ਆ।
ਹਾਂ, ਕ੍ਰਾਸ ਹੋਊਗੀ ਹੋਰ ਵੱਧ ਜਾਣੀ ਹੈ, ਸੂਪੀ ਉਹਨੇ ਹੋਰ ਵੱਧ ਜਾਣਾ।
ਹੂੰ ਜੇ ਤੁਸੀਂ ਭੇਡ ਵੇਚਦੇ ਹੋ, ਮੰਨ ਕੇ ਚੱਲੋ ਆਹ ਵੱਡੀ, ਇਹ ਕਿੰਨੇ ਕੁ ਦੀ ਵਿਕ ਜਾਂਦੀ ਆ ਫਿਰ?
ਹਾਂਜੀ ਹਾਂਜੀ ਹਾਂਜੀ। ਇਹ ਜਿਵੇਂ ਸਾਡਾ ਰੇਟ ਹੈ ਜੀ, ਮਤਲਬ 20,500 ਤੋਂ ਲੈ ਕੇ 25,500 ਤੇ ਹਾਂ, ਜੇ ਕੋਈ ਹੋਰ ਬਾਹਲੀ ਨਿੱਗਰ ਹੈ ਜੀ, ਦੋ ਬੱਚਾ, ਹਾਂ ਮਤਲਬ ਉਹ ਜੇ ਵੇਚਦੇ, ਹਾਂਜੀ, ਉਸ ਦੀ ਕੁਆਲਿਟੀ ਦੇ ਹਿਸਾਬ ਨਾਲ ਜੀ।
ਉਹ ਜਿਹੀ ਜੀ ਥੋੜ੍ਹੀ ਗਰੋਥ 'ਚ ਹਾਂ, weight ਦੇ ਹਿਸਾਬ ਨਾਲ,
ਹਾਂ, ਜਾਂ ਦੋ ਬੱਚੇ ਆ ਗਏ ਜੀ ਪਹਿਲੀ ਵਾਰ 'ਚ ਹੀ, ਤਾਂ ਉਹ ਹਾਈ ਹੋ ਜਾਂਦੀ ਹੈ ਜੀ, 30,000 ਤੇ ਵਗ ਜਾਂਦੀ ਹੈ।
ਕੁਆਲਿਟੀ ਤੇ weight। ਹੂੰ ਹੂੰ ਤੇ ਜੇ ਮੈਂ ਬਾਈ ਕੋਈ ਸੂਈ ਹੋਈ ਭੇਡ ਆ, ਨਾਲ ਬੱਚੇ ਨੇ ਦੋ, ਫਿਰ ਉਹਦਾ ਉਹ 30,000 ਤੱਕ ਉਹ ਨਾਲ ਬੱਚਿਆਂ ਦਾ ਰੇਟ ਆ ਜਾਂਦਾ ਹੈ।
ਹਾਂਜੀ, ਉਹ 30,000 ਤੱਕ ਵਗ ਜਾਂਦੀ ਹੈ ਜੀ। ਹਾਂਜੀ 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 ਹਾਂਜੀ, ਕਿ ਉਹਦੇ ਦੋ ਮਾਂਗਰ ਹੋ ਗਏ ਜੀ, ਦੋ ਤੁਸੀਂ ਲਾ ਲਓ, ਜੇ ਮਹੀਨੇ ਕੁ ਬਾਅਦ ਕ੍ਰਾਸ ਹੋ ਗਈ, ਪੇਟ 'ਚ ਹੋ ਗਏ ਤੇ ਮੰਨ ਲਓ 30,000 ਤਾਂ ਬੱਚੀ ਹੋ ਗਏ, 7.5 ਨੂੰ ਲਾਉਣੇ ਆ, ਭੇਡ ਫਰੀ 'ਚ ਹੀ ਰਹਿ ਜਾਂਦੀ ਹੈ।
ਠੀਕ ਹੈ। ਹੂੰ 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 ਭੀੜ ਬੰਦੇ ਨੂੰ ਭੇਡ ਫਰੀ 'ਚ ਰਹਿ ਜਾਂਦੀ।
ਹਾਂ, ਭੇਡ 'ਚ ਜ਼ਿਆਦਾ ਥੋੜ੍ਹਾ ਜਿਹਾ ਕਮਾਈ ਹੈ ਜੀ, ਬੱਚੀ ਛੋਟਾ ਬੱਚੇ ਨੇ ਜਿਹੜੇ ਉਹਨਾਂ ਨਾਲੋਂ।
ਤੇ ਪੰਜਾਬ ਦੇ ਵਿੱਚ ਬਾਈ ਹੋਰ ਫਾਰਮ ਆਪਣੇ ਜਮਨਾਪੁਰੀ ਦਾ ਮੈਨੂੰ ਲੱਗਦਾ ਬਹੁਤ ਘੱਟ ਹੋਣਗੇ ਜੇ ਹੋਏ ਵੀ, ਹਨਾ?
ਹਾਂ ਜੀ, ਆਪਣੇ ਬਸ ਸਾਰੇ 2-4 ਫਾਰਮ ਹੀ ਨੇ, ਹੋਰ ਜ਼ਿਆਦਾ ਫਾਰਮ ਨਹੀਂ ਹੈਗੇ ਜੀ।
ਉਹ ਵੀ ਪੁਰਾਣੇ ਆਜੜੀ ਨੇ ਜਿਹੜੇ ਉਹਨਾਂ ਨੇ ਰੱਖੀਆਂ ਹੋਈਆਂ ਨੇ, ਬਾਕੀ ਨਵੇਂ ਫਾਰਮਰ ਦਾ।
ਹਾਂਜੀ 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 ਹਾਂ, ਬਸ ਕਿਸੇ ਨੂੰ। ਹਾਂਜੀ, ਨਵਾਂ ਫਾਰਮ ਜਿਵੇਂ ਹੁਣ ਸਾਡਾ ਹੈ ਜੀ, ਇਸ ਤਰ੍ਹਾਂ ਕੋਈ ਹੋ ਸਕਦਾ, ਇਹੋ ਜਿਹੇ ਨਵੇਂ ਫਾਰਮ ਪੰਜਾਬ 'ਚ ਨਹੀਂ ਹੈਗੇ ਜੀ ਆਪਣੇ, ਖੁੱਲ੍ਹ ਰਹੇ ਨੇ ਪਰ ਹੁਣ ਇਹ ਮਤਲਬ ਜਿਹੜੇ ਲੋਕ ਬਾਹਰ ਜਾਣ ਦੀ ਬਜਾਏ ਯੰਗ ਏਜ ਜਿਹੜੇ ਨੌਜਵਾਨ ਨੇ ਉਹ ਫਾਰਮ ਕਰ ਰਹੇ ਨੇ, ਤਾਂ ਕਿ ਇੱਥੇ ਰਹਿ ਕੇ ਆਪਦੇ ਦੇਸ਼ 'ਚ, ਆਪਦੇ ਵਤਨ 'ਚ, ਆਪਦੀ ਬੋਲੀ ਤੇ ਆਪਦੇ ਪੰਜਾਬ 'ਚ ਰਹਿ ਕੇ ਇੱਥੇ ਵੀ ਮਤਲਬ ਉਹ ਫਾਰਮ ਪਾ ਰਹੇ ਨੇ ਤੇ ਚਲਾ ਰਹੇ ਨੇ।
ਠੀਕ ਹੈ, ਖੁੱਲ੍ਹ ਰਹੇ ਨੇ। ਹੂੰ ਹੂੰ ਫਾਰਮ ਕਰ ਰਹੇ ਨੇ ਨਾ।
ਹਾਂਜੀ
ਠੀਕ ਹੈ। ਤੇ ਲਾਸਟ ਦੇ ਵਿੱਚ ਬਈ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਭੇਡਾਂ ਦਾ, ਬੱਕਰੀਆਂ ਨਾਲੋਂ ਭੇਡਾਂ 'ਚ ਜ਼ਿਆਦਾ ਕਮਾਈ ਆ, ਤੇ ਨਵੇਂ ਬੰਦੇ ਜਿਹੜੇ ਫਾਰਮ ਕਰਨਗੇ ਤਾਂ ਉਹ ਕਿਵੇਂ ਕਾਮਯਾਬ ਹੋ ਸਕਦੇ?
ਹਾਂਜੀ
ਲਾਸਟ ਦੇ ਵਿੱਚ ਬਸ ਇਹ ਜਾਣਕਾਰੀ ਸਾਨੂੰ ਦੱਸੋ।
ਹਾਂਜੀ। ਸਾਡਾ ਮਤਲਬ ਬੱਕਰੀਆਂ ਨੂੰ ਅਸੀਂ ਕੋਈ ਇਹ ਤਾਂ ਨਹੀਂ ਕਹਿੰਦੇ ਵੀ ਅਸੀਂ ਕੋਈ ਉਹਨਾਂ ਤੇ ਕੋਈ ਕਮੈਂਟ ਕਰਦੇ ਹਾਂ, ਠੀਕ ਹੈ।
ਹੂੰ
ਜਿਵੇਂ ਆਪਣੇ ਪੰਜਾਬ ਦੀ ਨਸਲ ਹੈ ਬੀਟਲ, ਬੜੀ ਉਹਦੀ ਡਿਮਾਂਡ ਹੈ ਇੰਡੀਆ ਦੇ ਵਿੱਚ, ਤੇ ਕੋਈ ਫਾਰਮ ਬੀਟਲ ਦੇ ਵੀ ਸਕਸੈਸਫੁਲ ਹੋ ਸਕਦੇ ਆ, ਪਰ ਬੱਕਰੀ ਨਾਲੋਂ ਉਹ 'ਚ ਜਿਵੇਂ ਬੱਕਰੀ ਦਾ ਫਾਰਮ ਕਰਨਾ ਜਾਂ ਅਮਰੀਕਨ ਗਾਈਆਂ ਦਾ ਫਾਰਮ ਕਰਨਾ, ਮੈਂ ਕਹਿੰਦਾ ਹੁੰਦਾ ਇਹ ਡਿਫੀਕਲਟ ਪਾਰਟ ਹੈ।
ਬੀਟਲ। ਹੂੰ ਹੂੰ ਹੂੰ
ਮੱਝਾਂ ਦਾ ਕਰਨਾ ਤੇ ਭੇਡ ਦਾ ਕਰਨਾ ਇਹ ਸੌਖਾ ਹੈ।
ਇਹ ਸੌਖਾ।
ਹਾਂ, ਇਹ ਦੋਨਾਂ ਚੀਜ਼ਾਂ ਦਾ ਰਫ ਟਫ ਸੌਦਾ ਜੀ। ਮੱਝ ਵਾਲਾ ਸੌਦਾ, ਉਹਨੂੰ ਪੱਖਾ ਲਾਓ ਨਾ ਲਾਓ, ਉਹਨੇ ਤਾਂ ਵੀ ਕੱਟ ਜਾਣਾ ਤੇ ਉਹਨੂੰ ਕੂਲਰ ਚਾਹੀਦਾ।
ਹੂੰ ਹੂੰ ਹੂੰ
ਤੇ ਮਤਲਬ ਇਸੇ ਤਰ੍ਹਾਂ ਹੀ ਬੱਕਰੀਆਂ ਨਾਲੋਂ ਇਹਨਾਂ ਦਾ ਜਿਹੜਾ ਫਾਰਮ ਹੈ ਉਹ ਜ਼ਿਆਦਾ ਸਕਸੈਸਫੁਲ ਹੁੰਦਾ, ਕਮਾਈ ਜ਼ਿਆਦਾ ਹੈ, ਖੇਚਲਾ ਘੱਟ ਹੈ, ਠੀਕ ਹੈ। ਸੋ ਸਾਡਾ ਤਾਂ ਇਹੀ ਸੁਜੈਸ਼ਨ ਹੈ ਵੀ ਜਿਵੇਂ ਆਮ ਮੈਂ ਪਹਿਲਾਂ ਵੀ ਕਿਹਾ ਵੀ ਗੁਜਰਾਤ ਦੇ ਲੋਕ ਹੈ, ਉਹ ਬਾਹਰ ਜਾਣ ਨਾਲੋਂ ਜਾਂ ਨੌਕਰੀ ਕਰਨ ਨਾਲੋਂ ਬਿਜ਼ਨਸ ਕਰਨਾ ਪਸੰਦ ਕਰਦੇ ਆ।
ਹੂੰ
ਸੋ ਸਾਨੂੰ ਜਿਹੜਾ ਪੰਜਾਬ ਦੇ ਅਸੀਂ ਲੋਕ ਅਸੀਂ ਥੋੜ੍ਹਾ ਜਿਹਾ ਬਾਹਰ ਜਾਣਾ ਜ਼ਿਆਦਾ ਪਸੰਦ ਕਰਦੇ ਹਾਂ।
ਹੂੰ
ਸੋ ਬਾਹਰ ਜਾਣ ਨਾਲੋਂ ਇੱਥੇ ਹੀ ਰਹਿ ਕੇ ਕੋਈ ਇਸ ਤਰ੍ਹਾਂ ਦਾ ਕਿੱਤਾ ਅਪਣਾਇਆ ਜਾਵੇ ਤੇ ਤੁਸੀਂ ਉਹਦੇ ਵਿੱਚ ਸਕਸੈਸਫੁਲ ਹੋ ਸਕਦੇ ਹੋ, ਆਪਦਾ ਕੰਮ ਹੈ ਤੇ ਉਹਨੂੰ ਜਿੰਨਾ ਮਰਜ਼ੀ ਵਧਾ ਲਓ, 100 ਕਰ ਲਓ, 200 ਕਰ ਲਓ, 500 ਕਰ ਲਓ, ਉਵੇਂ ਤੁਹਾਡੀ ਇਨਕਮ ਵੱਧਦੀ ਜਾਣੀ।
ਠੀਕ ਹੈ। ਉਵੇਂ ਕਮਾਈ ਵਧੀ ਜਾਊਗੀ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੀ ਇਹ ਜਾਣਕਾਰੀ ਦਿੱਤੀ ਭੇਡਾਂ ਬਾਰੇ। ਤੇ ਬਾਈ ਜੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਬਾਈਆਂ ਦਾ ਨੰਬਰ ਸਕਰੀਨ ਉੱਤੇ ਚੱਲਦਾ, ਇੱਥੇ ਸੰਪਰਕ ਕਰ ਸਕਦੇ ਹੋ। ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਹਾਂਜੀ, ਤੁਹਾਡਾ ਵੀ ਧੰਨਵਾਦ ਜੀ ਜਿਨ੍ਹਾਂ ਨੇ ਸਮਾਂ ਕੱਢ ਕੇ ਜੀ ਆਪਣਾ ਸਾਡੇ ਫਾਰਮ ਤੇ ਆ ਕੇ ਵਿਜ਼ਿਟ ਕੀਤਾ ਹੈ। ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।